50 cents.
50 cents.
For opening the door.
Okay.
For opening the door.
Restaurant ਲੱਭਦੇ ਲੱਭਦੇ KL tower ਦੇ ਨੇੜੇ ਹੀ ਆ ਗਏ ਆ ਜਮਾਂ ਹੀ। Malaysia ਦਾ ਗੰਦਾ ਨਾਲਾ। ਲਾਈਟਿੰਗ ਵਗੈਰਾ ਰਾਤ ਨੂੰ ਕਰਨਗੇ, ਇਸ ਟਾਈਮ ਤਾਂ ਇਹਨਾਂ ਨੇ ਇਦਾਂ ਹੀ ਫੁਹਾਰੇ ਜਿਹੇ ਛੱਡੀ ਜਾਣੇ ਆ। ਭਰਾਵਾ ਆਪਣੇ ਲਈ ਖੜੇ ਆ, ਤੂੰ ਭੱਜਦਾ ਹੀ ਨਹੀਂ ਪਿਆ। ਬੜੀ ਅਲੱਗ ਜੀ ਬਿਲਡਿੰਗ ਆ, ਗੁਰਦੁਆਰੇ ਦੀ ਬਿਲਡਿੰਗ ਜਿੱਦਾਂ ਹੁੰਦੀ ਆ ਨਾ ਉਦਾਂ ਨਹੀਂ, ਬੜੀ ਅਲੱਗ ਜੀ ਬਿਲਡਿੰਗ ਆ।
ਚੰਗਾ, ਖੁਸ਼ੀ ਤੁਹਾਨੂੰ ਮਿਲ ਕੇ ਪੁੱਤਰ, ਬਹੁਤ ਵਧੀਆ।
ਚਲੋ ਜੀ। ਠੀਕ ਹੈ ਜੀ। ਇਸ ਏਰੀਏ 'ਚ ਆ ਕੇ ਗੱਡੀਆਂ ਸਾਰੀਆਂ ਤਗੜੀਆਂ ਤਗੜੀਆਂ ਦੇਖਣ ਨੂੰ ਮਿਲਦੀਆਂ। ਹੋ ਗਿਆ ਉਹੀ ਕੰਮ ਜਿਹਦਾ ਡਰ ਸੀਗਾ।
ਯਾਰ ਜਿਹਨੇ ਲਾਂਘਾ ਖਲਵਾਇਆ ਸੀ।
ਅੱਛਾ, ਨਵਜੋਤ ਸਿੱਧੂ।
ਆਹੋ ਯਾਰ ਆਪਣਾ।
ਸਤਿ ਸ਼੍ਰੀ ਅਕਾਲ ਜੀ, ਪਹੁੰਚ ਗਏ ਅਸੀਂ Malaysia ਦੇ ਵਿੱਚ। ਰਾਤ ਨੂੰ ਹੀ ਵੈਸੇ ਤਾਂ ਪਹੁੰਚ ਗਏ ਸੀ, ਪਰ ਰਾਤ ਨੂੰ ਪਰ ਵੱਜ ਗਿਆ 1, ਹੁਣ ਹੋ ਗਈ ਸਵੇਰ। ਸਾਹਮਣੇ ਅਸੀਂ ਸਭ ਤੋਂ ਪਹਿਲਾਂ ਸਾਡੀ ਜਿਹੜੀ ਐਂਟਰੀ ਆ ਨਾ, ਆਹ ਦੇਖੋ ਗੁਰਦੁਆਰਾ ਸਾਹਿਬ। ਇੱਧਰ ਸਾਡਾ ਹੋਸਟਲ ਸੀ ਤੇ ਸਾਹਮਣੇ ਨਿਕਲਿਆ ਗੁਰਦੁਆਰਾ ਸਾਹਿਬ। ਹੁਣ ਜਿਹੜੀ ਸਫ਼ਰ ਦੀ ਸ਼ੁਰੂਆਤ ਆ ਗੁਰਦੁਆਰੇ ਮੱਥਾ ਟੇਕ ਕੇ ਕਰਾਂਗੇ। ਛੋਟਾ ਜਿਹਾ ਗੁਰਦੁਆਰਾ ਸਾਹਿਬ ਆ, ਆਹ ਦੇਖੋ ਬਿਲਡਿੰਗ ਕਿੱਦਾਂ ਦੀ ਆ, ਬੜੀ ਅਲੱਗ ਜਿਹੀ ਬਿਲਡਿੰਗ ਆ। ਗੁਰਦੁਆਰੇ ਦੀ ਬਿਲਡਿੰਗ ਜਿੱਦਾਂ ਹੁੰਦੀ ਆ ਨਾ ਉੱਦਾਂ ਨਹੀਂ, ਬੜੀ ਅਲੱਗ ਜਿਹੀ ਬਿਲਡਿੰਗ ਆ। ਹੱਥ ਧੋਂਦੇ ਆ ਫਿਰ ਜਾਂਦੇ ਆ ਅੰਦਰ ਗੁਰਦੁਆਰਾ ਸਾਹਿਬ। ਕੋਈ ਨਹੀਂ ਦਿਸ ਰਿਹਾ ਵੈਸੇ ਤਾਂ, ਸਾਰਾ ਖਾਲੀ ਖਾਲੀ ਜਿਹਾ ਆ।
ਇਹ ਉਰੇ ਮੈਂ ਧਰਿਆ।
ਮੱਥਾ ਟੇਕਦੇ ਆ, ਦੇਖਦੇ ਆ। ਸਭ ਤੋਂ ਪੁਰਾਣਾ ਕਹਿੰਦੇ ਆ 1800 ਪਤਾ ਨਹੀਂ ਕਿੰਨੇ ਈਸਵੀ ਦਾ ਆ, 1898 ਈਸਵੀ ਦਾ ਗੁਰਦੁਆਰਾ ਸਾਹਿਬ। ਆ ਚਾਈਨੀਜ਼ ਨੇ ਸਾਰੇ। ਕੋਲ ਜਾ ਕੇ ਚਲੋ ਵੀਡੀਓ ਨਹੀਂ ਚੰਗੇ ਲੱਗਦੇ ਇੱਦਾਂ। ਹੁਣ ਉਹਨਾਂ ਸਿਰ ਢੱਕ ਕੇ ਦੇਖੋ, ਪਤਾ ਵੀ ਹੈ ਸਿਰ ਢੱਕਣਾ ਪੂਰਾ ਪ੍ਰੋਪਰ, ਉਸ ਹਿਸਾਬ ਨਾਲ ਸਿਰ ਢੱਕ ਕੇ ਫਿਰ ਅੰਦਰ ਜਾਣਗੇ।
ਇੱਕ ਤੇ ਲੂਈ ਕਿਹੜਾ ਕੋਟਾ ਰਾਇਆ ਨਾ,
ਕੋਟਾ ਸਾਹਮਣੇ ਆ। ਹਾਂ, ਚਾਈਨਾ ਟਾਊਨ ਸਿੱਧਾ ਜਾ ਕੇ,
ਆ ਸਿੱਧਾ ਹੀ ਚਾਈਨਾ ਟਾਊਨ ਜਾਣਾ, ਜਿਹੜਾ
ਸਿੱਧਾ ਸਿੱਧਾ।
ਸਿੱਧਾ ਜਾ ਕੇ
ਮਾਰਕੀਟ ਹੈ ਉਹ ਸਿੱਧਾ ਜਾ ਕੇ
ਠੀਕ ਆ, ਠੀਕ ਆ, ਮਾਰਕੀਟ
ਹਾਂ, ਵੱਡਾ ਮੋਲ ਹੋਣਾ।
ਸਾਹਮਣੇ ਵੇਖਿਓ ਸੱਜੇ ਹੱਥ ਕੋਟਾ ਰਾਇਆ, ਉਹਦੇ ਅੰਦਰ ਪੌੜੀਆਂ ਚੜ੍ਹੋ, ਸਾਹਮਣੇ ਆ ਬਣੀ ਜੀ
ਠੀਕ ਆ। ਹੈ ਕੋਈ ਆਪਣੀ ਪੰਜਾਬੀ ਰੋਟੀ ਵਾਲਾ ਜਾਂ ਰੈਸਟੋਰੈਂਟ ਕੋਈ ਇੱਦਾਂ ਦਾ?
ਹਾਂਜੀ ਹੈਗਾ ਆ ਉਹ, ਪਰ ਜੈ ਹਿੰਦ ਵਾਲਾ ਉਹ ਦੂਰ ਆ।
ਨਹੀਂ ਚੱਲ ਜਾਣਾ, ਕਿੰਨੀ ਕੁ ਦੂਰ ਹੈਗਾ। ਇੱਥੇ ਜੈ ਹਿੰਦ ਵਾਲਾ ਮਸਜਿਦ ਦਾ ਮੋਬਾਈਲ 'ਚ ਕਰ ਲਓ ਜੈ ਹਿੰਦ, ਉਧਰ ਦੀ ਗਾਂਹ ਨਿਕਲ ਜਿਓ ਪਾਰਲੀਮੈਂਟ ਨੂੰ।
ਤੁਰ ਤੁਰ ਕੇ ਚੱਲ ਜਾਂਗੇ। ਅੱਛਾ ਠੀਕ ਆ, ਠੀਕ ਆ।
ਉੱਧਰ ਦੀ ਤਾਂ ਲਾਗੇ ਪੈਣਾ।
ਠੀਕ ਆ, ਉਹ ਰੋਟੀ ਸਸਤੀ ਆ, ਵਧੀਆ ਤਾਜ਼ੇ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ?
ਤੇ ਸਾਨੂੰ ਤਾਂ ਬਸ ਇੱਦਾਂ ਹੀ ਆ।
ਤੁਸੀਂ ਕਿੱਥੋਂ ਆਏ?
ਅਸੀਂ ਲੁਧਿਆਣੇ ਤੋਂ ਜੀ।
ਅੱਛਾ, ਲੁਧਿਆਣੇ ਤੋਂ ਆਏ ਜੀ।
ਲੁਧਿਆਣੇ ਤੋਂ।
ਚਲੋ ਵਧੀਆ। ਤੇ ਕਦੋਂ ਦੇ ਆਏ?
ਅੱਜ ਹੀ ਆਏ ਹਾਂ, ਕੱਲ੍ਹ ਹੀ ਆਏ, ਇੱਥੇ ਸਾਹਮਣੇ ਹੀ ਆ ਅਸੀਂ।
ਆ ਟਰੈਵਲ ਹੱਬ ਤੇ?
ਹਾਂਜੀ ਹਾਂਜੀ, ਇੱਥੇ ਹੀ ਆ,
ਟਰੈਵਲ ਹੱਬ ਤੇ ਆਏ।
ਫੇਰ ਠੀਕ ਆਹੋ, ਇੱਥੇ ਅੱਗੇ ਮੁੰਡਾ ਹਜ਼ੂਰ ਸਾਹਿਬ ਤੋਂ ਆਇਆ ਸੀ।
ਸਾਹਮਣੇ ਹੀ ਆ। ਅੱਛਾ ਅੱਛਾ ਜੀ।
ਬਾਬਾ ਜੀ ਕੱਲ੍ਹ ਦੇ ਗਏ ਇੰਡੀਆ ਤੋਂ।
ਅੱਛਾ ਜੀ।
ਉਹ ਇੱਥੇ ਸਾਡੇ ਕੋਲ ਰਿਹਾ ਸੀ, ਇਹਨੂੰ ਫਿਰ ਘੁਮਾਇਆ ਘੁਮਾਇਆ ਇੱਧਰ ਲੈ ਕੇ ਗਏ।
ਇੱਥੇ ਪਾਠ ਚੱਲਦਾ ਫਿਰ ਸਵੇਰੇ ਸ਼ਾਮ?
ਹਾਂਜੀ, ਸਵੇਰੇ ਆ ਜਿਓ ਤੇ ਸ਼ਾਮ ਨੂੰ ਆ ਜਿਓ 7 ਵਜੇ।
ਹਾਂਜੀ, ਸਵੇਰੇ ਸ਼ਾਮ। ਕਿਦੋਂ ਤੱਕ ਇੱਥੇ ਤੁਸੀਂ?
ਹੈਗੇ ਸੀ 5 ਦਿਨ, 4 ਕੁ ਦਿਨ।
ਹੈਗੇ 2-4 ਦਿਨ ਹੈਗੇ ਆ, 4 ਦਿਨ ਹੈਗੇ ਆ।
ਠੀਕ।
ਇੱਥੋਂ ਨਾ ਕਾਰਡ ਬਣਦਾ ਵਾ, ਕਾਰਡ ਉੱਥੋਂ ਫ੍ਰੀ ਬੱਸ ਜਾਂਦੀਆਂ। ਵੈਸੇ ਤੁਸੀਂ ਮੇਰੀ ਸੁਣੋ ਗੱਲ, ਜੇ ਤੇ ਤੁਰਨ ਦੇ ਸ਼ੌਕੀਨ ਹੋ ਫਿਰ ਤੁਸੀਂ ਜਿੱਥੇ ਜੈ ਹਿੰਦ ਜਾਣਾ ਨਾ, ਜੈ ਹਿੰਦ ਨਾਲ ਪੁੱਛ ਲਓ, ਸਾਨੂੰ ਚੌਕਟ ਦਾ ਰਾਹ ਦੱਸ ਦਿਓ।
ਕਾਰਡ ਇੱਥੇ ਹੀ ਬਣ ਜੂਗੇ ਤਾਂ? ਹਾਂਜੀ। ਹਾਂ। ਹੂੰ ਹੂੰ।
ਉਹਨਾਂ ਨੇ ਦੱਸ ਦੇਣਾ, ਸਿੱਧਾ ਹੀ ਤੁਰੇ ਜਾਣਾ ਚੌਕਟ। ਚੌਕਟ ਪਹੁੰਚ ਗਏ, ਉੱਥੇ ਨਾਲ ਹੀ ਗੁਰਦੁਆਰਾ ਉੱਥੇ।
ਠੀਕ ਆ।
ਅੱਛਾ, ਉੱਥੇ ਕਿਹੜਾ
ਤੇ ਕਾਰਡ ਕਿੱਥੋਂ ਬਣਦਾ ਫਿਰ ਵੀ? ਕਿਉਂਕਿ ਅਸੀਂ ਉਹ KL tower ਵਗੈਰਾ ਇੱਧਰ ਉੱਧਰ ਵੀ ਜਾਣਾ, ਕਾਰਡ ਬਣਾਈ
ਕਾਰਡ ਕੂਡ, ਮਤਲਬ ਟਰੈਵਲ ਕਰਨਾ ਹੋਵੇ ਨਾ, ਬੱਸਾਂ ਤੇ ਵੀ ਚੱਲੂਗਾ, ਟ੍ਰੇਨਾਂ ਤੇ ਵੀ ਚੱਲੂਗਾ।
ਹੂੰ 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 ਹੂੰ, ਇੱਕੋ ਕਾਰਡ ਜਿਹਾ ਬਣਦਾ।
ਉਹ ਕਾਰਡ ਉੱਥੋਂ ਬਣ ਜਾਣਾ ਤੁਹਾਡਾ।
ਹਾਂ, ਪਾਸੇ
ਆ ਬੱਸ ਸਣੀ ਹੈ ਨਾ, ਹਾਂ, ਮੈਟਰੋ।
ਹਾਂ।
ਮੈਂ ਜਾਣਾ, ਮੈਂ ਚੱਲਿਆ ਕੰਮ ਤੇ, ਤੇ ਮੈਂ ਦੱਸ
ਚਲ ਚਲ ਕੋਈ ਨਹੀਂ,
ਆਹੋ, ਇਹ ਤੁਹਾਨੂੰ ਦਿਖਾ ਦਿੰਦੇ ਆ, ਕਾਰਡ ਬਣਾ ਦਿੰਦੇ ਤੁਹਾਡਾ।
ਦੇਖ ਲੈਂਦੇ। ਇੱਥੋਂ ਕਹਿੰਦੇ ਕਾਰਡ ਬਣਾ ਦੇ। ਕਾਰਡ ਬਣਾ ਕੇ ਅਸੀਂ ਫਿਰ ਸਾਨੂੰ ਸੌਖਾ ਹੋ ਜਾਣਾ, ਕਿਸੇ ਵੀ ਟਰਾਂਸਪੋਰਟੇਸ਼ਨ 'ਚ ਕੋਈ ਵੀ, ਚਾਹੇ ਮੈਟਰੋ ਆ, ਚਾਹੇ ਟ੍ਰੇਨ ਆ, ਚਾਹੇ ਬੱਸ ਆ, ਚਾਹੇ ਜਿਹੜੀ ਮਰਜ਼ੀ ਇਹਨਾਂ ਦੀ ਚੱਲਦੀ ਆ, ਉਹ 'ਤੇ ਅਸੀਂ ਟਰੈਵਲ ਕਰ ਸਕਦੇ ਆ। ਕਾਫੀ ਜ਼ਿਆਦਾ ਵਧੀਆ ਇੱਥੋਂ ਮਾਹੌਲ ਹੈ। ਚਾਈਨਾ ਟਾਊਨ ਆ ਥੋੜ੍ਹਾ ਜਿਹਾ, ਜਿਵੇਂ ਕਹਿੰਦੇ ਆ ਨਾ, ਏਰੀਆ ਇਹ ਅਲੱਗ ਆ ਇਹਦੇ ਨਾਲੋਂ, ਜਿਹੜਾ ਹੋਰ KUALALAMPUR ਦੇ ਨਾਲੋਂ। ਕਾਫੀ ਮਾਰਕੀਟ ਦੇਖ ਕਿੱਦਾਂ ਕਿੰਨੀ ਘੈਂਟ ਆ ਉਹਨੂੰ। ਆ ਦੇਖ ਸਕਦੇ ਹੋ, ਰੈਸਟੋਰੈਂਟ ਦੇਖ ਸਕਦੇ ਹੋ ਕਿੱਡਾ ਘੈਂਟ ਆ। ਦੇਖ ਆ ਸਾਹਮਣੇ ਬਿਲਡਿੰਗ ਆ, ਕਹਿੰਦੇ ਆ ਵੀ ਵਰਲਡ ਦੀ ਦੂਜੀ ਬਿਲਡਿੰਗ ਇਹਨੂੰ ਕਹਿ ਸਕਦੇ ਬਣ ਰਹੀ ਆ ਬੁਰਜ ਖਲੀਫਾ ਤੋਂ ਬਾਅਦ। ਕਿੰਨਾ ਘੈਂਟ ਲੱਗ ਰਿਹਾ ਮਾਹੌਲ,
ਓਕੇ। ਵੱਡੀ ਇੱਧਰ ਵੱਡੀ,
ਪੂਰਾ ਓਕੇ ਰਿਪੋਰਟ ਮਾਹੌਲ ਲੱਗ ਰਿਹਾ ਹਨਾ। ਪਿੱਛੇ ਮਾਰਕੀਟ ਦੇਖੋ ਕਿੱਦਾਂ ਇਹਦੇ ਸਾਰੇ ਚਾਈਨਾ ਦੇ ਕਿਤੇ ਵੀ ਏਰੀਏ ਵਿੱਚ ਚੱਲ ਜਾਓਗੇ ਨਾ, ਆਹ ਚੀਜ਼ ਤਾਂ ਨੋਰਮਲ ਦਿਖ ਜੂਗੀ। ਆ ਜਿਹੜੇ ਬੁਲਬੁਲੇ ਜਿਹੇ ਲੱਗੇ ਹੋਏ ਆ,
ਇਹ ਉਹਨਾਂ ਦਾ ਆਪਣਾ ਕਲਚਰ ਆ ਇਹ, ਲਾਲਟੇਨਾਂ ਜੀਆਂ।
ਹਾਂ, ਲਾਲਟੇਨਾਂ ਜਿਹੀਆਂ ਲਾਈਆਂ ਹੁੰਦੀਆਂ ਉਹਨਾਂ ਨੇ। ਗਰਮੀ ਇੱਥੇ ਫਿਲਹਾਲ ਬਹੁਤ ਜ਼ਿਆਦਾ ਤਾਂ ਨਹੀਂ ਲੱਗ ਰਹੀ, ਥੋੜ੍ਹੀ ਥੋੜ੍ਹੀ ਮਹਿਸੂਸ ਹੋ ਰਹੀ ਆ, ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ।
ਕਿਉਂਕਿ ਉਹ ਸਭ ਤੋਂ ਵੱਡਾ ਗੁਰਦੁਆਰਾ ਨਾ, ਚੌਕਟ ਹੋ ਗਿਆ, ਫਿਰ ਚੌਕਟ ਤੋਂ ਸੈਂਤੁਲ ਜਾਂਦੇ ਆ। ਸੈਂਤੁਲ ਵੀ ਬਹੁਤ ਤਕੜਾ ਗੁਰਦੁਆਰਾ।
ਕਿਉਂਕਿ ਇੱਥੇ ਇੰਡੀਅਨ ਜਿਹੜੇ ਰੈਸਟੋਰੈਂਟ ਉਹ ਵੀ ਨੋਨ ਵੈਜ ਜਿਹੇ ਹੀ ਆ, ਮਿਕਸ ਜਿਹੇ ਹੀ ਆ।
ਉਹ ਯਾਰ ਤੁਸੀਂ ਖਾ ਹੀ ਨਹੀਂ ਸਕਦੇ।
ਚੱਕਰ ਤਾਂ ਉਹੀ ਆ ਨਾ। ਚਾਈਨੀਜ਼ ਕਮਿਊਨਿਟੀ ਕਿੰਨੀ ਆ ਇੱਥੇ ਹਨਾ, ਬਹੁਤ ਜ਼ਿਆਦਾ, ਸਾਰੇ ਚਾਈਨੀਜ਼ ਚਾਈਨੀਜ਼ ਭਰਿਆ ਪਿਆ।
ਉਹ ਕਿਹੜਾ ਵਾਲਾ ਤੁਹਾਨੂੰ ਰੋਟੀ ਵੀ ਸਸਤੀ ਉੱਥੇ।
ਜੈ ਹਿੰਦ ਚ।
ਅਸੀਂ ਮੈਂ ਬਾਬਾ ਜੀ ਦਾ ਮੁੰਡਾ ਸੀ, ਤਿੰਨ ਜਾਣੇ 10 ਰਿੰਗਟਾਂ ਚ ਖਾ ਲਏ ਰੋਟੀ।
ਅੱਛਾ ਸਹੀ ਆ ਦੱਸ।
ਉਹਨਾਂ ਨੇ ਮਤਲਬ ਸਾਨੂੰ ਲੈਸ ਕਰ ਲਿਆ, ਬਾਬਾ ਜੀ ਜਾਣਦੇ ਆ ਨਾ, ਉਹਨਾਂ ਨੇ ਪ੍ਰਕਾਸ਼ ਕੀਤਾ ਹੋਇਆ ਆਪਣੇ ਉੱਥੇ ਘਰ 'ਚ।
ਅੱਛਾ ਅੱਛਾ ਠੀਕ ਆ। ਜੈ ਹਿੰਦ ਵਾਲਿਆਂ ਨੇ ਉਹ ਆਪਣੇ ਪੰਜਾਬੀ ਆ।
ਜਾਂ ਇਹਨਾਂ ਦਾ
ਠੀਕ ਆ ਠੀਕ ਆ, ਸਹੀ ਆ।
ਦੇਖ ਕੇ ਦੇਖ।
ਇਧਰੋਂ ਚਲੇ ਮੈਂ ਪਤਾ ਨਹੀਂ
ਮਾਰਦਾ ਬ੍ਰੇਕਾਂ ਹੈ, ਮਸਾਂ ਹੀ ਬਚਿਆ ਹੀ ਦੇ ਆ ਜਿਹਦਾ ਪਿੱਛੇ ਤੱਕ ਦੇਖਦਾ ਜਾਂਦਾ।
ਉਹ ਐ ਕਰਦਾ ਤੇ ਐਵੇਂ ਚੱਕਰ 'ਚ ਹੀ ਕੰਮ ਖਰਾਬ ਹੋ ਗਿਆ।
ਐ ਕਰਨ ਦੇ ਚੱਕਰ 'ਚ ਸਾਨੂੰ ਐ ਇਸ਼ਾਰੇ ਜੇ ਕਰੀ ਜਾਂਦਾ ਸੀ, ਇਹ ਕਰਨ ਦੇ ਚੱਕਰ 'ਚ ਹੁਣ ਡਿੱਗ ਜਾਣਾ ਸੀਗਾ।
ਅੱਗੇ ਆ ਜਾ ਕੇ ਲੈਣਾ ਸੀ।
ਜਿੱਦਾਂ ਤੁਸੀਂ ਟਿਕਟਾਂ ਲੈਂਦੇ ਹੋ ਨਾ, ਜਿਵੇਂ ਟਰੈਵਲ ਕਰਨਾ ਵਾ, ਉਹ ਮਹਿੰਗੀ ਆ।
ਹਾਂਜੀ ਹਾਂਜੀ, ਉਹ ਜ਼ਿਆਦਾ ਆ, ਮਹਿੰਗੀ ਆ। ਠੀਕ ਆ, 3-4 ਦਿਨ ਸਾਡਾ ਕਾਰਡ ਸਹੀ ਰਹੂਗਾ, ਬਿਲਕੁਲ ਸਹੀ ਰਹੂਗਾ।
ਜਿਵੇਂ ਮੰਨ ਲਓ
ਆ ਇੱਥੇ ਬੱਸ ਸਟੈਂਡ ਆ, ਇੱਥੋਂ ਹੀ ਬਣ।
ਨਹੀਂ, ਆਹ ਟ੍ਰੇਨ ਦਾ ਥੱਲੇ ਆ, ਇੱਥੋਂ ਬਾਂਜੂ ਕਾਰਡ ਤੇ ਉਹ ਪਰਾਂ ਨੁੱਕਰ 'ਚ ਨਾ ਬੱਸ ਸਟੈਂਡ ਆ ਫਰੀ। ਪਹਿਲਾਂ ਫਰੀ ਸੀ, ਹੁਣ ਉਹਨਾਂ ਨੇ 31 ਦਸੰਬਰ ਤੋਂ ਬਾਅਦ ਇੱਕ ਰਿੰਗੜ ਲਾਤਾ।
ਅੱਛਾ,
ਇੱਕ ਰਿੰਗੜ ਲਾਓ, ਬੁਕੀ ਬਿਤਾਂਗ ਚਲੇ ਜਾਓ।
ਹਾਂਜੀ, ਓਕੇ।
ਆਹ ਇੱਥੇ ਬੁਕੀ ਬਿਤਾਂਗ ਹੈਗਾ ਪਵੀਲ, ਪਹਿਲਾਂ ਫਰੀ।
ਪਹਿਲਾਂ ਫ੍ਰੀ ਸੀ
ਬੜਾ ਟਰੈਵਲ ਕੀਤਾ ਸੀ ਤੇ ਅਸੀਂ ਜਾਣਾ ਚੱਕਣਾ ਚੱਲ ਉਧਰ ਨੂੰ ਕਦੀ ਕਿਤੇ।
ਭਾਜੀ ਕਹਿੰਦੇ 31 ਦਸੰਬਰ ਤੋਂ ਪਹਿਲਾਂ, 31 ਦਸੰਬਰ ਤੋਂ ਪਹਿਲਾਂ ਬੱਸ ਸਟੈਂਡ ਜਿਹੜਾ ਕਹਿੰਦੇ ਬੱਸ ਸਟੈਂਡ ਤੋਂ ਜਿਹੜੀ ਮਰਜ਼ੀ ਬੱਸ ਫੜੋ, ਫ੍ਰੀ ਸੀਗੀ।
ਹਾਂ, 31 ਦਸੰਬਰ ਨੂੰ। ਉਹ ਬੱਸਾਂ ਲੱਗੀਆਂ ਗ੍ਰੀਨ, ਉਹ ਲੱਗੀਆਂ ਨਾ, ਉਹ ਇਹ ਲੋਕਲ ਗਈਆਂ ਬੱਸਾਂ।
ਪਰ ਹੁਣ ਲੋਕਲ ਆ ਉਹ ਲੱਗੀ, ਹਾਂ ਲੋਕਲ ਵਾਲੀ। ਪਰ ਹੁਣ ਜਿਹੜੀ ਆ ਹੁਣ 1.5 ਤੋਂ 2 ਰਿੰਗੜ, 1.5 ਰਿੰਗੜ 2 ਰਿੰਗੜ ਲੱਗਦਾ।
ਹੁਣ ਇੱਕ ਰਿੰਗੜ ਲੱਗਦਾ ਸੀ।
ਹੁਣ ਅੰਡਰਗਰਾਉਂਡ ਜਾ ਰਹੇ ਆ ਪਾਸ ਬਣਾਉਣ ਲਈ। ਉਹ ਪਾਸ ਜਿਹਦੇ ਹੈਗੇ ਨਾ, ਇਹ ਮੇਰੇ ਕੋਲ ਪਾਸ ਨਹੀਂ ਹੋਣਾ। ਦੋ ਅਲੱਗ-ਅਲੱਗ ਬਣਨਗੇ ਹਨਾ।
ਤੇਰੇ ਕੋਲ ਤਾਂ ਕਾਰਡ ਹੈਗਾ ਤੂੰ।
ਕਿਹੜਾ ਉਹ ਕਾਰਡ? ਦੂਜਾ ਐਕਸਪ੍ਰੈਸ ਵਾਲਾ ਆ। ਕਿੰਨੀ ਦੇਰ ਹੋ ਗਈ ਬਾਈ ਤੁਹਾਨੂੰ MALAYSIA 'ਚ?
ਸਾਲ ਹੋ ਚੱਲਿਆ ਯਾਰ।
ਸਾਲ ਹੋ ਚੱਲਿਆ। ਵਧੀਆ।
ਹੋਰ ਕਿੱਥੇ ਘੁੰਮੇ ਹਾਲੇ? ਘੁੰਮੇ ਵੀ ਨਹੀਂ ਨਾ ਤੁਸੀਂ।
ਨਾ ਨਾ, ਇਹ ਤਾਂ ਸਮਝ ਲਓ ਕਿ ਸਵੇਰੇ ਉੱਠ ਕੇ ਆਏ ਹੀ ਆ। ਕੀ
Two new card, two new card.
We don't have. Finish.
Finish.
finish? Any other near?
Already finish.
Any that's
You can ask the LRT one. You can ask them.
ਹਾਂ, ਓਕੇ। ਤੁਸੀਂ ਨਾ
Okay, thank you.
Welcome.
ਇੱਥੋਂ ਬਾਹਰ ਜਾ ਕੇ ਨਾ ਤੇ ਪਰਲੀ ਸਾਈਡ ਹੋ ਕੇ, ਉਹ ਜਿੱਥੇ ਤੁਹਾਨੂੰ ਬੱਸ ਦਿਖਾਈ ਹੈ ਨਾ, ਬੱਸ ਵਾਲੇ ਜੇ ਬਾਹਰ ਹੀ ਇੱਕ ਬੰਦਾ ਕਾਊਂਟਰ ਲਾ ਕੇ ਬੈਠਾ ਜੀ, ਜੇ ਤੇ ਉਹ ਬਣਾ ਦੂਗਾ ਸਭ ਤੋਂ ਵਧੀਆ, ਨਹੀਂ ਤਾਂ LRT ਉੱਪਰ ਚੜ੍ਹ ਜਿਓ ਪੌੜੀਆਂ ਉੱਪਰ ਚੜ੍ਹ ਕੇ ਤੇ ਆਫਿਸ ਹੋਣਾ, ਉੱਥੋਂ ਕਾਰਡ ਬਣਾ ਲਓ।
ਹੂੰ ਠੀਕ ਆ, ਠੀਕ ਆ, ਕੋਈ ਨਹੀਂ, ਠੀਕ ਆ, ਓਕੇ,
ਠੀਕ ਆ,
ਠੀਕ ਹੈ ਭਾਜੀ, ਧੰਨਵਾਦ ਜੀ।
thank you ਬਾਈ, ਧੰਨਵਾਦ ਤੁਹਾਡਾ।
ਫਿਰ ਮਿਲਦੇ ਰਹੇ ਉੱਥੇ, ਆ ਜਿਓ।
ਹਾਂਜੀ, ਅਸੀਂ ਆਵਾਂਗੇ ਗੁਰਦੁਆਰੇ।
ਠੀਕ ਆ ਜੀ। ਗੁਰਦੁਆਰਾ ਤਾਂ ਆਪਾਂ ਆਉਂਦੇ ਰਹਿਣਾ, ਸਾਹਮਣੇ ਗੁਰਦੁਆਰਾ ਆਪਣੇ।
ਇੱਧਰੋਂ।
ਇੱਧਰੋਂ ਤਾਂ ਮਿਲਿਆ ਨਹੀਂ ਆਪਾਂ ਨੂੰ ਕਾਰਡ, ਹੁਣ ਅੱਗੇ ਦੇਖਦੇ ਆ। 1 ਕਿਲੋਮੀਟਰ ਆ। ਜੈ ਹਿੰਦ। ਕਹਿੰਦਾ ਫਿਰ ਕਾਰਡ ਬਣਾ ਲਈ, ਨੀਅਰ ਮਨੀ ਐਕਸਚੇਂਜ ਹੋਏਗਾ ਕੋਈ,
ਠੀਕ ਆ।
ਉਹ ਉੱਥੋਂ ਹੀ ਨਿਕਲੂਗੀ ਰਸਤੇ 'ਚ।
ਕੋਈ ਬਣ ਜੂਗਾ
ਨਾਲੇ ਕਹਿੰਦਾ 1 ਕਿਲੋਮੀਟਰ ਆ, ਜੇ ਰਸਤੇ 'ਚ ਆਉਂਦਾ ਹੋਊਗਾ ਤੇ ਪਹਿਲਾਂ ਪੈਸੇ ਕਰਾਏਗਾ ਕਿ ਉੱਥੇ ਜਾਏਗਾ?
ਮਨੀ ਐਕਸਚੇਂਜ ਕਰਾ ਲਈ। ਮੈਂ ਕਾਰਡ ਦੀ ਗੱਲ ਕਰਦਾ।
ਮੈਂ ਉਹੀ ਕਹਿ ਰਿਹਾ, ਕਾਰਡ ਤਾਂ ਕਰਾਉਣਾ ਪਹਿਲਾਂ।
ਕਾਰਡ ਤਾਂ 20 20 ਰਿੰਗੜ ਦੇ 40 50 ਦਾ ਰਿੰਗੜ ਆ।
ਚੱਲ ਆਇਆ। ਹਾਂ, 7-Eleven ਆ ਗਿਆ ਨਾ। ਰਾਤੀ ਤਾਂ 7-Eleven ਤੇ ਆਏ ਸੀ ਪਰ ਕੋਈ ਖਾਸ ਮਿਲਿਆ ਨਹੀਂ। ਚੱਲ ਉਹ ਵੀ ਚੇਂਜ ਕਰ। ਭਰਾਵਾ ਆਪਣੇ ਲਈ ਖੜੇ ਆ, ਤੂੰ ਭੱਜਦਾ ਹੀ ਨਹੀਂ ਪਿਆ।
ਥੋੜਾ ਕੱਢਿਆ ਹੋਣਾ।
7-Eleven ਤੋਂ ਲਈ ਪਾਣੀ ਦੀ ਇੱਕ ਬੋਤਲ, ਕਿਉਂਕਿ ਅਸੀਂ ਬਾਕੀ ਜੋ ਕੁਝ ਆ ਹੁਣ ਜਾ ਕੇ ਇੰਡੀਅਨ ਰੈਸਟੋਰੈਂਟ ਹੀ ਦੇਖਾਂਗੇ, ਉੱਥੇ ਜਾ ਕੇ ਖਾਵਾਂਗੇ। ਬਾਹਰ ਬਹੁਤ ਧੁੱਪ ਆ।
ਆਹੋ, ਤੈਨੂੰ ਤਾਂ
ਇੱਧਰ ਆਇਆ।
300 ਮੀਟਰ ਇੱਧਰ ਗਿਆ ਸੀ, 300 ਮੀਟਰ ਇੱਧਰ।
ਉਹ ਰੈਸਟੋਰੈਂਟ ਵੀ ਇੱਧਰ ਹੀ ਆ।
ਹਾਂ, 300 ਮੀਟਰ। ਮਨੀ ਐਕਸਚੇਂਜ ਦੇਖਦੇ ਆ।
ਇਹ ਸਾਰਾ ਏਰੀਆ ਚਾਈਨੀਜ਼ ਨਾਲ ਭਰਿਆ ਪਿਆ, ਟੋਟਲੀ ਚਾਈਨੀਜ਼, ਪੂਰਾ ਚਾਈਨੀਜ਼ ਭਰਿਆ ਪਿਆ ਸਾਰੇ ਏਰੀਆ 'ਚ। ਨਾਂ ਵੀ ਇਹਦਾ ਚਾਈਨਾ ਟਾਊਨ ਆ। ਆ ਸਾਊਥ ਇੰਡੀਅਨਸ ਇੱਥੇ ਕਾਫੀ ਜ਼ਿਆਦਾ ਵੱਡੀ ਤਾਦਾਦ 'ਚ ਨੇ ਸਾਊਥ ਇੰਡੀਅਨ ਆਪਣੇ ਇੰਡੀਆ ਦੇ। ਬਹੁਤ ਵਧੀਆ ਮੰਦਿਰ ਬਣਾਇਆ ਹੋਇਆ ਕਿੱਦਾਂ ਦੇ, ਜਿਵੇਂ ਕੇਰਲਾ ਦੇ ਵਿੱਚ ਮੰਦਿਰ ਹੁੰਦੇ ਨਾ ਪ੍ਰੋਪਰ ਉੱਦਾਂ ਹੀ ਆ, ਐਨ ਨਿੱਕੀ ਨਿੱਕੀ ਮੂਰਤੀਆਂ ਛੋਟੀ ਛੋਟੀਆਂ ਬਣਾਈਆਂ ਹੁੰਦੀਆਂ ਜਿਵੇਂ ਜਮਾਂ ਹੀ ਉੱਦਾਂ ਆ। ਸਾਊਥ ਇੰਡੀਅਨਸ ਨੇ ਸਾਰੇ ਸਾਊਥ ਇੰਡੀਅਨ ਹੀ ਨੇ। ਜਿੱਦਾਂ ਆਪਣੇ ਮੰਦਿਰ ਦੇ ਨਾਲ ਨਾਲ ਫੁੱਲ ਵਗੈਰਾ ਬੂਟੇ ਵਗੈਰਾ ਪਏ ਹੁੰਦੇ ਨਾ, ਮਾਲਾ ਵਗੈਰਾ ਅੰਦਰ ਜਮਾਂ ਉੱਦਾਂ ਹੀ ਆ, ਸਾਰੇ ਸਾਊਥ ਇੰਡੀਅਨ ਆ।
Where?
Any near?
ਨਹੀਂ। How much for?
Thank you. South Indian ਨੇ ਇੱਥੇ ਜਿਹੜੇ ਛੋਟੀ ਛੋਟੀ ਦੁਕਾਨ ਜੀ ਲਾ ਕੇ ਬੈਠੇ ਮੰਦਿਰ ਦੇ ਨਾਲ ਫੁੱਲ ਵਗੈਰਾ ਵੇਚਣ ਨੂੰ। ਚਾਈਨੀਜ਼ ਨੇੜੇ ਨੇੜੇ ਹੀ ਆ ਇੱਥੇ। ਜਿਹੜਾ ਸਾਊਥ ਇੰਡੀਅਨ ਨੇ ਆਪਣਾ ਸਾਊਥ ਇੰਡੀਅਨ ਦਾ ਮੰਦਿਰ ਬਣਿਆ ਹੋਇਆ, ਹਿੰਦੂ ਮੰਦਿਰ ਐਡਾ ਵੱਡਾ, ਨਾਲ ਹੀ ਇੱਥੇ ਚਾਈਨੀਜ਼ ਕਮਿਊਨਿਟੀ ਸਭ ਤੋਂ ਵੱਧ ਆ, ਉਹਨਾਂ ਦਾ ਮੰਦਿਰ ਬਣਿਆ ਹੋਇਆ। ਚਾਈਨਾ ਦੇ ਵਿੱਚ ਬਹੁਤ ਜ਼ਿਆਦਾਤਰ ਜਿਹੜੀ ਤਾਦਾਦ ਆ ਉਹ ਕਮਿਊਨਿਸਟ ਦੀ ਆ ਹੈ, ਬਟ ਫਿਰ ਵੀ ਕੁਝ ਕੁ ਇਹਨਾਂ ਦੇ ਹੈਗੇ ਆ ਜਿਹੜੇ ਧਰਮ ਨੂੰ ਮੰਨਦੇ, ਉਹਨਾਂ ਦਾ ਧਰਮ ਜਿਹੜਾ ਆਪਣਾ ਹੈਗਾ ਉਹਨੂੰ ਮੰਨਦੇ ਆ। ਤੇ ਇਹਨਾਂ ਦੇ ਧਰਮ ਦੇ ਕਿਤੇ ਵੀ ਜਿਹੜੇ ਹੋਣਗੇ ਨਾ ਟੈਂਪਲ ਵਗੈਰਾ, ਉਹਨਾਂ 'ਚ ਡਰੈਗਨ ਵਗੈਰਾ ਬਣੇ ਹੁੰਦੇ ਹਮੇਸ਼ਾ ਹੀ। ਉਹ ਦੇਖੋ ਇੱਥੇ ਵੀ ਜਿਵੇਂ ਡਰੈਗਨ ਕਾਫੀ ਬਣੇ ਹੋਏ ਆ, ਡਰੈਗਨ ਵਗੈਰਾ ਬਣੇ ਹੋਏ ਆ, ਕਾਫੀ ਲੋਕੀ ਆ ਕੇ ਦੇਖ ਕੇ ਜਾਂਦੇ ਆ। ਚਾਈਨਾ ਟਾਊਨ ਦੇ ਵਿੱਚ ਕਿਤੇ ਵੀ ਘੁੰਮੋਗੇ ਤੁਹਾਨੂੰ ਨੋਰਮਲੀ ਆਰਟ ਜਿਹੜਾ ਇਦਾਂ ਦਾ ਮਿਲ ਹੀ ਜਾਊ। ਬਿਲਡਿੰਗਾਂ ਦੇ ਵਿੱਚ ਕਿੰਨਾ ਵਧੀਆ ਕੀਤਾ ਐ, ਪੂਰੇ ਪੋਰਟਰੇਟ ਬਣਾਏ ਹੋਏ ਆ। ਮੈਟਰੋ ਦਾ ਕਾਰਡ ਸਾਡਾ ਬਣ ਗਿਆ, ਮੈਟਰੋ ਦਾ ਕਾਰਡ ਬਣਿਆ 20 ਰਿੰਗੜ ਦਾ, ਇਦਾਂ ਦਾ ਕੋਈ ਕਾਰਡ ਆ, 20 ਰਿੰਗੜ ਦਾ ਕਾਰਡ ਬਣਿਆ, ਲੱਗਦਾ ਇੱਦਾਂ ਹੀ ਜਾਣਾ ਪੈਣਾ ਨਾ। ਤੇ 20 ਰਿੰਗੜ ਦਾ ਕਾਰਡ ਆ, ਜਿਹਦੇ 'ਚ 10 ਰਿੰਗੜ ਜਿਹੜੇ ਆ ਉਹ ਬੈਲੈਂਸ ਮਿਲਿਆ ਸਾਨੂੰ। ਜਿਹੜਾ ਰਸਤੇ 'ਚ ਕੋਈ ਮਿਲਿਆ ਸੀਗਾ, ਗੁਰਦੁਆਰੇ ਮਿਲੇ ਸੀ ਜਿਹੜਾ ਨਾਲ, ਉਹਨਾਂ ਦਾ ਇਹੀ ਕਹਿਣਾ ਸੀ, ਕਹਿੰਦੇ 5 ਰਿੰਗੜ ਜਿਹੜੇ ਆ ਉਹ ਤੁਹਾਡਾ ਜਿਹੜਾ ਕਾਰਡ ਦੇ ਲੱਗਣਗੇ, ਤੇ ਬਾਕੀ ਜੇ ਤੁਸੀਂ ਜਿੰਨੇ ਵੀ ਫਿਲ ਕਰਾਉਣਾ ਚਾਹੋ 10 ਰਿੰਗੜ 20 30 ਉਹ ਸਾਰੇ ਐਡ ਹੋ ਜਾਣਗੇ। ਪਰ ਇਹਨਾਂ ਨੇ 10 ਰਿੰਗੜ ਕੱਟੇ ਆ, ਪਤਾ ਨਹੀਂ ਹੁਣ ਕਿਉਂ ਕੱਟੇ ਆ, ਵਜ੍ਹਾ ਜਾਂ ਰੇਟ ਜ਼ਿਆਦਾ ਹੋ ਗਿਆ ਜਾਂ ਕੋਈ ਹੋਰ ਚੱਕਰ ਆ,
ਉੱਥੇ ਉਂਗਲੀ ਨਹੀਂ ਪੈ ਗਈ, ਮੈਂ ਉੱਥੇ ਨਾਲ ਆ।
ਕੁਝ ਕਹਿ ਨਹੀਂ ਸਕਦੇ। ਵੈਸੇ ਤਾਂ ਇਹਨਾਂ ਨੇ ਪ੍ਰੋਪਰ ਬਿੱਲ ਕੱਟ ਕੇ ਦਿੱਤਾ ਆ, ਪਾਰ ਕਰ ਲਈਏ ਪਹਿਲਾਂ, ਪ੍ਰੋਪਰ ਬਿੱਲ ਕੱਟ ਕੇ ਦਿੱਤਾ, ਇੱਦਾਂ ਤਾਂ ਹੋ ਨਹੀਂ ਸਕਦਾ ਵੀ ਵੱਧ ਲੈ ਲੇ।
ਔਰ ਦੇਖੀ।
ਆਹ ਕਿੱਦਾਂ ਬਣਾਇਆ ਹੋਇਆ ਲੈ, ਕਿੰਨਾ ਘੈਂਟ ਜਿਹਾ ਬਣਾਈ ਹੋਈ ਹੈ।
ਆ ਵੀ ਸਟੇਸ਼ਨ ਹੀ ਆ।
ਸਟੇਸ਼ਨ ਹੀ ਹੈ ਵੀ ਹਨਾ। ਅੱਛਾ, ਇੱਕ ਸਾਈਡ ਉਧਰਲੀ ਸਾਈਡ ਆ, ਇੱਧਰਲੀ ਸਾਈਡ ਆ।
ਉਹ ਬਾਹਰ ਓਵਰ ਦਾ ਬ੍ਰਿਜ ਬਣਾਇਆ।
ਓਵਰ ਦਾ ਬ੍ਰਿਜ ਬਣਾਇਆ ਆ।
ਉਹ ਵੀ ਵਾਲਿਆ ਆ, ਰੈੱਡ ਵੀ ਲੱਗਿਆ ਹੋਇਆ।
ਆ ਸਾਰੇ ਕਿੰਨੇ ਘੈਂਟ ਘੈਂਟ ਬਣਾਈ ਹੋਏ ਜਾਂਦਾ ਮੋਰ ਤੇ ਜਾਣਾ। ਕਿੱਦਾਂ ਰੈਸਟੋਰੈਂਟ ਲੱਭਦੇ ਲੱਭਦੇ KL tower ਦੇ ਨੇੜੇ ਹੀ ਆ ਗਏ ਆ ਜਮਾਂ ਹੀ। ਆਹ ਕਿੱਦਾਂ ਇਹਨਾਂ ਨੇ ਬਣਾਇਆ ਹੋਇਆ ਨਾ, ਮੈਟਲ ਦਾ ਕਿਹੜੀ ਚੀਜ਼ ਦਾ ਇਹ? ਨਹੀਂ, ਮੈਟਲ ਦਾ ਹੀ ਆ ਲੱਗਦਾ ਤਾਂ, ਮੈਟਲ ਆ। ਕਿੰਨਾ ਘੈਂਟ ਜਿਹਾ ਇਹਨਾਂ ਨੇ ਬਣਾਇਆ ਹੋਇਆ ਇੱਦਾਂ। ਬੈਂਕਾਂ ਬਹੁਤ ਆ ਇਸ ਏਰੀਏ 'ਚ, ਦੋ ਕਦਮ ਤੁਰੋ ਅਗਲੀ ਬੈਂਕ ਆ ਜਾਂਦੀ ਆ। ਕਰੰਸੀ ਤਾਂ ਅਸੀਂ ਐਕਸਚੇਂਜ ਕਰਾ ਲਈ ਆ ਤੇ ਰੇਟ ਵੀ ਸਾਨੂੰ ਸਹੀ ਮਿਲ ਗਿਆ। ਜੇ ਤੁਸੀਂ ਚਾਈਨਾ ਟਾਊਨ ਤੋਂ ਜਦੋਂ ਵੀ ਮੈਟਰੋ ਸਟੇਸ਼ਨ ਵੱਲ ਨੂੰ ਜਾਣਾ ਨਾ, ਮਸਜਿਦ ਜਮੇਕ ਕਰਕੇ ਪੈਂਦਾ ਸਟੇਸ਼ਨ, ਜਦੋਂ ਉੱਧਰ ਨੂੰ ਜਾਣਾ ਰਸਤੇ 'ਚ ਤੁਹਾਨੂੰ ਬਹੁਤ ਬੈਂਕਾਂ ਮਿਲ ਜਾਣੀਆਂ। ਬੈਂਕ ਵੀ ਹੁੰਦੀਆਂ, ਹੋਰ ਵੀ ਬਣੇ ਹੋਏ ਆ, ਮਨੀ ਐਕਸਚੇਂਜ ਵਾਲੇ ਪੁਆਇੰਟ ਵੀ ਬਣੇ ਹੋਏ ਆ, ਮਤਲਬ ਕਿ ਆਰਾਮ ਨਾਲ ਹੋ ਜਾਂਦੇ ਆ ਐਕਸਚੇਂਜ। $100 ਪਿੱਛੇ ਮੇਰੇ ਖਿਆਲ ਨਾਲ ਮਸਾਂ ਹੀ 150 ਰੁਪਈਆ ਉੱਤੇ ਲਾ ਲਓ ਤੁਸੀਂ ਐਵਰੇਜ। ਉਹ ਭਰਾਵਾ ਇੱਦਾਂ ਪਤਾ ਕੀ ਹੁੰਦਾ, ਕਈ ਵਾਰ ਲੋਕੇਸ਼ਨ ਪਿੱਛੇ ਦਿਖਾ ਰਿਹਾ ਹੁੰਦਾ ਤਾਂ ਮੂੰਹ ਹੋਰ ਸਾਈਡ ਹੁੰਦਾ ਆ। ਭਾਈ ਪਾਕਿਸਤਾਨ ਤੋਂ ਸੀਗਾ, ਮੈਂ ਵੀ ਆਖਿਆ ਪੰਜਾਬੀ, ਇੱਕਦਮ ਪੰਜਾਬੀ 'ਚ ਆਵਾਜ਼ ਆਈ ਪਿੱਛੋਂ ਤੁਰਦੇ ਤੁਰਦੇ ਆ। ਆ ਮੁੜ ਕੇ ਬਸ ਇੱਥੇ ਹੀ ਆ ਰੈਸਟੋਰੈਂਟ ਭਾਜੀ ਕਹਿੰਦੇ। ਪੰਜਾਬੀ ਬੰਦਾ ਪੰਜਾਬੀ ਆਵਾਜ਼ ਸੁਣੇ ਨਾਲ ਹੀ ਜਵਾਬ ਤਾਂ ਫਿਰ ਮਿਲਦਾ ਹੀ ਆ। Malaysia ਦਾ ਗੰਦਾ ਨਾਲਾ, ਪਰ ਆਪਣੇ ਵਾਲੇ ਨਾਲੋਂ ਤਾਂ ਸਾਫ਼ ਆ ਕਾਫੀ ਜ਼ਿਆਦਾ ਪਾਣੀ ਗੰਦੇ ਨਾਲੇ ਦਾ ਵੀ। ਕਿੰਨੀ ਸਫਾਈ ਆ। ਪੁਲ ਵੀ ਚੈੱਕ ਕਰੋ ਕਿੰਨਾ ਘੈਂਟ ਬਣਾਇਆ ਆ, ਉਹ ਵੀ ਗੰਦੇ ਨਾਲੇ ਦੇ ਉੱਤੇ ਦੀ ਉਹਨਾਂ ਦਾ ਘੈਂਟ ਪੁਲ। ਬਫਟ ਵਾਂਗੂ ਸਿਸਟਮ ਹੀ ਬਣਿਆ ਹੈ, ਪਰ ਬਫਟ ਨਹੀਂ ਹੈਗਾ ਇਹ। ਇਹਦੇ ਜਿੱਦਾਂ ਜੋ ਜੋ ਦਿਲ ਕਰਦਾ ਪਾ ਲਓ, ਉਸ ਤੋਂ ਬਾਅਦ ਤੁਸੀਂ ਉਹ ਆ ਕੇ ਆਪੇ ਤੁਹਾਡਾ ਬਿੱਲ ਬਣਾ ਦਿੰਦੇ ਆ, ਕੱਲੀ ਕੱਲੀ ਚੀਜ਼। ਇੱਦਾਂ ਕੋਈ ਸਿਸਟਮ ਜਿਹਾ ਆਹ ਸਾਰਾ ਪਿਆ ਹੋਇਆ, ਰਾਜਮਾਂਹ, ਭਿੰਡੀ, ਜੋ ਮਰਜ਼ੀ ਪੰਜਾਬੀ ਫੂਡ ਹੁੰਦਾ ਸਾਰਾ। ਜਿਵੇਂ ਆਹ ਹੁਣ ਆਪਾਂ ਚੱਕ ਲਈਆਂ ਸਬਜ਼ੀਆਂ ਅਲੱਗ-ਅਲੱਗ ਆਪਣੇ ਹਿਸਾਬ ਨਾਲ, ਉਸ ਹਿਸਾਬ ਨਾਲ ਇਹਨਾਂ ਨੇ ਆ ਕੇ ਹੁਣ ਬਿੱਲ ਬਣਾ ਦੇਣਾ। ਵਧੀਆ ਸਿਸਟਮ ਆ ਸਗੋਂ, ਬੰਦਾ ਜਿਹੜਾ ਜਿਹੜਾ ਦਿਲ ਕਰਦਾ ਉਹ ਚੀਜ਼ ਚੱਕ ਕੇ ਪਾ ਲੈਂਦਾ, ਜਿੰਨੀ ਚਾਹੀਦੀ ਉਨੀ ਪਾ ਲੈਂਦਾ, ਜ਼ਿਆਦਾ ਨਹੀਂ ਘੱਟ ਨਹੀਂ।
ਮੈਂ ਤਾਂ ਗੁਰਦਾਸਪੁਰ ਦਾ, ਮੇਰੇ ਨਾਨਕੇ ਲੁਧਿਆਣੇ ਆ।
ਮੈਂ ਉੱਦਾਂ ਹੈ ਗੁਰਦਾਸਪੁਰ ਵਾਲੇ ਏਰੀਏ ਬਟਾਲੇ ਤੋਂ ਹੀ ਆ, ਬਾਅਦ 'ਚ ਲੁਧਿਆਣੇ ਆ ਗਏ, ਬਾਅਦ 'ਚ ਲੁਧਿਆਣੇ ਆ ਗਏ ਸੀ, ਹੈ ਉੱਧਰ ਦੇ ਹੀ।
ਹੈਂ? ਮੇਰੇ ਵੀ ਫਿਰ ਗਿਆਸਪੁਰੇ ਚ ਆਉਂਦਾ।
ਗਿਆਸਪੁਰੇ ਸਾਡੇ ਪਿੱਛੇ ਹੀ ਪੈਂਦਾ ਗਿਆਸਪੁਰਾ ਤੋਂ,
ਉਹ ਸਾਡੇ ਨਾਲ ਹੀ ਆ।
ਬੇਲੀ ਰਾਮ ਦਾ ਢਾਬਾ ਨਹੀਂ ਹੈਗਾ?
ਬੈਕ ਸਾਈਡ ਹੀ ਆ ਢਾਬੇ ਦਾ।
ਕਿਹੜਾ?
ਨਹੀਂ
ਬੇਲੀ ਰਾਮ ਦਾ ਢਾਬਾ।
ਬਲਵੰਤ ਦਾ ਜ਼ਿਆਦਾ ਚੱਲਦਾ ਉੱਧਰ।
ਕਿਤੇ 8 ਵਜੇ ਤੱਕ ਹੁੰਦਾ।
ਹਾਂਜੀ,
8 ਵਜੇ ਲਾਸਟ ਆਰਡਰ ਲਾ ਦਿੰਦੇ ਆ, ਜਿੱਦਾਂ ਅਸੀਂ ਘੁੰਮ ਫਿਰ ਕੇ 8 ਵਜੇ, 7:30 8 ਵਜੇ ਤੱਕ ਆ ਜਾਈਏ।
8 ਵਜੇ ਤੱਕ ਆ ਜਾਓ, 8 ਵਜੇ ਤੋਂ ਲੇਟ ਨਾ ਆਇਓ, 8 ਵਜੇ ਬੰਦ ਹੋ ਜਾਂਦਾ।
ਠੀਕ ਹੈ ਭਾਜੀ, ਸ਼ੁਕਰੀਆ ਜੀ।
ਓਕੇ ਭਾਜੀ।
ਇੱਥੇ ਆਏ ਸੀਗੇ ਜੀ ਆਪਾਂ, ਇੰਡੀਅਨ ਰੈਸਟੋਰੈਂਟ ਆ ਇਹ ਜੈ ਹਿੰਦ, ਪੰਜਾਬੀ ਬੰਦਿਆਂ ਨਾਲ ਆਪਣੇ ਗੁਰਦਾਸਪੁਰ ਤੋਂ। ਵਧੀਆ ਰੋਟੀ ਸੀਗੀ, ਸਾਰੀ ਗੱਲਬਾਤ ਕੀਤੀ ਬਾਈ ਨਾਲ, ਵਧੀਆ ਸੀਗੀ। ਬਫਟ ਸਿਸਟਮ ਸੀਗਾ ਥੋੜ੍ਹਾ, ਪਰ ਵਧੀਆ ਸੀਗਾ। ਜਿੱਦਾਂ ਵੀ ਆ ਦੇਖੋ, ਦੇਖ ਸਕਦੇ ਹੋ ਤੁਸੀਂ, ਪੰਜਾਬੀ ਹੀ ਜਾ ਰਹੇ ਆ ਇੱਥੇ ਮੋਸਟਲੀ, ਪਰ ਸਾਊਥ ਇੰਡੀਅਨ ਵੀ ਆਉਂਦੇ ਆ ਨਾਲ ਨਾਲ। ਮੈਨੂੰ ਲੱਗਦਾ ਇੱਧਰੋਂ ਦੀ ਕਿਦਾਂ ਪਤਾ ਨਹੀਂ ਲੱਗ ਰਿਹਾ। ਆਹ ਸਕੂਟਰੀਆਂ ਇਹਨਾਂ ਦੀਆਂ, ਜਿਵੇਂ ਆਪਣੇ ਐਕਟਿਵਾ ਹੁੰਦੀ ਆ, ਇਹਨਾਂ ਦੇ ਆਹ ਹੁੰਦੀ ਆ, ਇਹ ਥੋੜ੍ਹੀ ਜ਼ਿਆਦਾ ਵਧੀਆ ਜਿਹੀ ਵਾਲੀਆਂ ਨੇ ਯਾਮਾ ਦੀਆਂ।
ਇੱਥੋਂ ਆਪਾਂ ਇੱਥੇ ਜਾਣਾ ਜਾਮਾ ਮਸਜਿਦ, KLCC 3 station ਬਾਅਦ ਆ।
ਦੋ ਸਟੇਸ਼ਨ ਆ, ਤੀਜਾ ਦਾ KLCC ਆ।
ਦੋ, ਹਾਂ ਇੱਕ ਤੇ ਦੋ, ਤੀਜਾ ਵਜਾ ਜਾਣਾ ਆਪਣੇ ਵਾਲਾ। ਕਰੰਸੀ ਵਾਲਾ ਵੀ ਸਾਡਾ ਕੰਮ ਹੋ ਗਿਆ ਤੇ ਇੱਧਰੋਂ ਕਾਰਡ ਵੀ ਅਸੀਂ ਬਣਾ ਲਿਆ ਹੁਣ ਟ੍ਰੇਨ ਦਾ। ਟ੍ਰੇਨ ਹੋਵੇ ਬੱਸ, ਹਰੇਕ ਥਾਂ ਚੱਲੂਗਾ ਇਹ।
ਝਟਕਾ ਮਾਰੂ ਇੱਕ,
ਹੁਣ ਸਭ ਤੋਂ ਪਹਿਲਾਂ ਅਸੀਂ KLCC ਜਾਣਾ ਕਿਉਂਕਿ ਉੱਥੇ ਆ ਟਵਿਨ ਟਾਵਰ। ਟਵਿਨ ਟਾਵਰ ਘੁੰਮ ਕੇ ਤੇ ਦੂਜੀ ਸਾਡੀ ਅਟਰੈਕਸ਼ਨ ਆ KL tower. ਇਹ ਦੋ ਪਹਿਲਾਂ ਕਵਰ ਕਰ ਲਈਏ, ਖਤਮ ਕਰੀਏ ਇਹਨਾਂ ਨੂੰ ਘੁੰਮ ਕੇ, ਫਿਰ ਰਾਤ ਨੂੰ ਦੇਖਦੇ ਆ ਕਿੰਨਾ ਕੁ ਟਾਈਮ ਬਚਦਾ।
ਝਟਕਾ ਮਾਰੂ ਇੱਕ।
ਮੈਟਰੋ ਵੀ ਕਾਫੀ ਵਧੀਆ ਆ, ਠੀਕ ਆ, ਘੈਂਟ ਆ। ਸਾਨੂੰ ਲੱਗਿਆ ਸੀ MRT ਹੋ ਗਈ, ਮੋਨੋਰੇਲ ਹੋਊਗੀ, ਪਰ ਇਹ LRT ਨਿਕਲੀ, ਮੈਟਰੋ ਵਾਂਗੂ ਹੀ ਨਿਕਲੀ।
ਇਹ ਆਪਣੀ ਫੁੱਲ ਫਾਰਮ ਬਣਾ ਰਿਹਾ ਸੀ LRT ਦੀ, ਮੈਟਰੋ ਰੇਲ ਟਰਾਂਸਪੋਰਟ।
ਅੰਡਰ ਅੰਡਰ ਅੰਦਰੋਂ ਅੰਦਰ ਹੀ ਉਹ ਲੈ ਕੇ ਆ ਗਈ ਸਾਨੂੰ। ਸਾਨੂੰ ਲੱਗਿਆ ਜੀ ਵਧੀਆ ਐ, ਉੱਤੋਂ ਲੰਘੂਗੀ, ਸ਼ਹਿਰ ਦਾ ਸਾਨੂੰ ਵਧੀਆ ਵਿਊ ਦਿਸੂਗਾ। ਮਾਹੌਲ ਕਾਫੀ ਰਸ਼ ਵਾਲਾ ਨਾ, ਇਸ ਵੇਲੇ ਦਾ ਪੂਰਾ ਐਨ ਰਸ਼ ਪਿਆ ਹੋਇਆ ਲੋਕਾਂ ਦਾ ਆਉਣ ਜਾਣ, ਪੀਕ ਟਾਈਮ ਆ।
ਉੱਥੇ ਵੀ ਇਹ ਲੱਗਦਾ
ਟਵਿਨ ਟਾਵਰ ਦੇ ਨੇੜੇ ਤੇੜੇ ਹੀ ਨਿਕਲਾਂਗੇ। ਆ ਜਾ ਇੱਧਰੋਂ, ਉਹ ਤੇਰੀ ਆ ਜਾ, ਬਾਹਰ ਜਾਣਾ, ਉੱਪਰ ਹੀ ਚੜਨਾ ਜਿੱਧਰੋਂ ਮਰਜੀ। ਉਹ ਲੈ, ਉਹਦਾ ਬਿਲਡਿੰਗਾਂ ਦਾ ਬਿਲਡਿੰਗਾਂ ਦਿਸਣ ਲੱਗ ਗਈਆਂ, ਕਿੱਦਾਂ ਗ੍ਰੈਬ ਲੱਗੀਆਂ ਹੋਈਆਂ ਨਾ। ਸਾਰੀ ਫੂਡ ਡਿਲੀਵਰੀ ਮੋਟਰਸਾਈਕਲ ਉਹੀ ਆ, ਮੋਟਰਸਾਈਕਲ ਸਕੂਟਰੀਆਂ ਹੀ ਆ ਬੈਟਰੀ ਵਾਲੀਆਂ, ਹਨਾ?
ਠੀਕ ਹੈ, ਚਲੋ
ਨਹੀਂ ਯਾਰ, ਬੈਟਰੀ ਵਾਲੀਆਂ ਨਹੀਂ, ਇਹਨਾਂ ਦੀ ਦੂਸਰੀ ਤਰ੍ਹਾਂ ਦੀਆਂ ਹੀ ਆ, ਯਾਮੇ ਦੀਆਂ।
ਠੀਕ ਹੈ, ਚਲੋ ਹਨਾ।
ਕਾਦੇ ਇਸ ਸਾਈਡ ਨੂੰ ਦੇਖੀ ਯਾਰ, ਇਹਨਾਂ ਨਹੀਂ ਪਤਾ ਵੀ ਟਵਿਨ ਟਾਵਰ ਦੇ ਥੱਲੇ ਖੜੇ ਹੋਏ ਆ। ਆ ਟਵਿਨ ਟਾਵਰ ਹੀ ਆ।
ਪਰਲੇ ਪਾਸੇ ਦੀ ਦਿਖੂਗਾ ਉੱਥੇ ਟਾਵਰ
ਇਧਰ ਨੂੰ ਦੇਖਦੇ ਆ ਨਾ, ਇਹ ਤੋਂ ਦੂਰ ਜਾਣਾ ਪੈਣਾ, ਇਹ ਪਵੇਲੀਅਨ ਬੈਕ ਸਾਈਡ ਉਹਦੀ। ਇਸ ਟਾਈਮ ਸਾਰਿਆਂ ਦੇ ਕੰਮਾਂ ਕਾਰਾਂ ਦੇ ਟਾਈਮ ਆ, ਕੋਈ ਕੰਮ ਤੇ ਜਾ ਰਿਹਾ, ਕੋਈ ਕੰਮ ਤੋਂ ਆ ਰਿਹਾ। ਸਾਰੀ ਚਾਈਨੀਜ਼ ਕਮਿਊਨਿਟੀ ਇੱਥੇ ਜ਼ਿਆਦਾ ਹੋਣ ਕਰਕੇ ਨਾ ਜ਼ਿਆਦਾਤਰ ਤੁਹਾਨੂੰ ਚਾਈਨੀਜ਼ ਹੀ ਦਿਸਣਗੇ ਮੋਸਟਲੀ। ਡੀਕੈਥਲਨ ਨਾਲ ਹੀ ਇਹਦੇ ਫਰਾਰੀ ਦਾ ਆ, ਕਾਫੀ ਵੱਡਾ ਡੀਕੈਥਲਨ ਹੋਊਗਾ ਨਾ ਇਹ ਵਾਲਾ। ਕਾਫੀ ਕੰਟਰੀ ਤੋਂ traveler ਆਉਂਦੇ ਆ ਇੱਥੇ। ਬੱਸਾਂ ਵੀ ਪੂਰੀਆਂ ਵਧੀਆ, ਇਹ ਸਿਟੀ ਬੱਸ ਆ, ਕਹਿ ਸਕਦਾ ਕੋਈ ਇੰਨੀ ਘੈਂਟ ਸਿਟੀ ਬੱਸ, ਬਹੁਤ ਵਧੀਆ ਬੱਸਾਂ ਸਿਟੀ ਬੱਸ ਨੂੰ ਲਾਈਆਂ ਹੋਈਆਂ।
ਚੱਲ।
ਇੰਨੀ ਗਰੀਨਰੀ ਇਹਨਾਂ ਨੇ ਕੀਤੀ ਪਈ ਆ, ਬਿਲਡਿੰਗ ਤੱਕ ਨਹੀਂ ਛੱਡੀ ਹੋਈ ਪੂਰੀ, ਉੱਪਰੋਂ ਬਿਲਡਿੰਗ ਤੋਂ ਲੈ ਕੇ ਥੱਲੇ ਤੱਕ ਗਰੀਨਰੀ ਗਰੀਨਰੀ ਕੀਤੀ ਪਈ ਆ। ਆ ਲੈ, ਸਾਰੇ ਹੀ ਭਰਿਆ ਪਿਆ ਉੱਤੋਂ ਲੈ ਕੇ ਥੱਲੇ ਤੱਕ ਬਿਲਡਿੰਗ ਨੂੰ। ਦੁਪਹਿਰ ਦਾ ਕੁਝ ਇਦਾਂ ਦਾ ਮਾਹੌਲ ਆ।
ਸਾਰੇ ਹੀ ਖਾਲੀ ਆ ਟੋਟਲੀ ਅਜੇ ਤਾਂ ਫਿਲਹਾਲ। ਆਲੇ ਦੁਆਲੇ ਸਾਰੇ ਹੀ KLCC ਆ, ਮੇਨ ਸੈਂਟਰ। ਬਿਲਡਿੰਗਾਂ ਹੀ ਬਿਲਡਿੰਗਾਂ, ਸਾਰੀਆਂ ਬਿਲਡਿੰਗਾਂ ਹੀ ਬਿਲਡਿੰਗਾਂ। ਤੇ ਪਿੱਛੇ ਮੇਰਾ ਮਸ਼ਹੂਰ ਇੱਥੇ ਦਾ, ਜਿਹਦੇ ਤੋਂ Malaysia ਦੀ ਪਹਿਚਾਣ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆ ਗਿਆ ਤੁਹਾਡਾ ਮਸ਼ਹੂਰ ਸੈਂਟਰ। ਤੁਰਦੇ ਤੁਰਦੇ ਬੱਸ ਹੋ ਗਈ, ਗਰਮੀ ਬਹੁਤ ਜ਼ਿਆਦਾ ਇੱਥੇ, ਸ਼ੀਸ਼ਿਆਂ ਕਰਕੇ ਰਿਫਲੈਕਟ ਕਰਦੀ ਹੈ ਲਾਈਟ ਨੂੰ।
ਇਹ ਨਾ ਸ਼ੀਸ਼ਿਆਂ ਕਰਕੇ ਰਿਫਲੈਕਸ਼ਨ ਆਉਂਦੀ, ਸਾਰੇ ਹੀ ਸ਼ੀਸ਼ੇ ਆ।
ਫਿਰ ਵੀ ਲੋਕੀ ਕਿੱਥੇ ਹਟਦੇ ਆ, ਇੰਨੀ ਭੀੜ ਫਿਰ ਵੀ। ਰੋਲੈਕਸ, ਤੁਸੀਂ ਇੱਥੇ ਆ ਕੇ ਰੋਲੈਕਸ ਖਰੀਦੋ, ਸਾਡੇ ਤਾਂ ਵੱਸੋਂ ਬਾਹਰ ਆ। ਪਰ
ਸਾਡੇ ਕੋਲ ਤਾਂ ਸਵਿਸਟਨ ਨਹੀਂ ਆ। ਇਹ ਹੋ ਜਾਂਦੀ ਆ 2-2.5, ਉਹ ਨਹੀਂ, ਉਹਦੇ ਲੱਗੀਆਂ ਹੋਈਆਂ 2-2.5 ਲੱਖ ਤੋਂ ਸ਼ੁਰੂ ਹੋ ਜਾਂਦੀਆਂ ਰੋਲੈਕਸ।
ਸੂਰਿਆ KLC ਸਜਾ ਕੇ ਰੱਖੀਆਂ ਉਹਨਾਂ ਨੇ ਰੋਲੈਕਸ।
ਕਹਿੰਦੇ ਆ ਗੁੱਟ ਤੇ ਰੋਲੀ।
ਢਿੱਡ ਦੇ ਵਿੱਚ ਜਿੰਨੇ ਵੀ ਅੰਗ ਆ ਉਹ ਵੇਚਣੇ ਪੈਣੇ ਖਰੀਦਣੀ ਆ। ਤੇ ਆਹ ਕਿੱਦਾਂ ਟੰਗੇ ਆ, ਉਹ ਡਿੱਗਣਾ ਜਾਓ, ਥੱਲੇ ਆ ਜਾਓ ਕਿਤੇ, ਐਵੇਂ ਡਿੱਗ ਡੁੱਗ ਜਾਓਗੇ। ਪਤੰਦਰੋਂ ਸੱਟ ਨਾ ਲਵਾ ਲਿਓ, ਥੱਲੇ ਆ ਜਾਓ। ਲੈ ਉਹ ਤੂੰ ਲਾਉਣ ਚੱਲਾ ਉਹਨਾਂ ਨੂੰ, ਹੈਂ? ਫੁਹਾਰੇ ਜੇ ਚਲਾਤੇ ਇਹਨਾਂ ਨੇ। ਲਾਈਟਿੰਗ ਵਗੈਰਾ ਰਾਤ ਨੂੰ ਕਰਨਗੇ, ਇਸ ਟਾਈਮ ਤਾਂ ਇਹਨਾਂ ਨੇ ਇਦਾਂ ਹੀ ਫੁਹਾਰੇ ਜੇ ਛੱਡੀ ਜਾਣੇ ਆ। ਰਾਤ ਨੂੰ ਵਿਦ ਲਾਈਟਿੰਗ ਕਰਦੇ ਆ। ਬੜਾ ਸੋਹਣਾ ਜਿਹਾ ਮਾਹੌਲ ਆ ਜਾਂਦਾ ਸ਼ਾਮ ਤੱਕ ਤਾਂ। ਰਾਤ ਨੂੰ ਤਾਂ ਇੱਥੇ ਰੌਣਕਾਂ ਟਵਿਨ ਟਾਵਰ ਪਿੱਛੇ। You also travel?
Yeah, I'm going to Australia.
ਇੱਧਰ ਆ ਨਿਆਣੇ ਲੱਗੇ ਹੋਏ ਖੇਡਣ। ਲੈ ਪਾਉਂਦੇ ਪੈਲਾਂ ਕਿਤੇ ਦੇ, ਕਿੱਦਾਂ ਲੱਗੇ ਹੋਏ ਨਿਆਣੇ, ਲਈ ਜਾਂਦੇ ਨਜ਼ਾਰੇ ਫੁੱਲ। ਆ ਸਾਡੇ ਵਾਲਾ ਵੀ ਪਹੁੰਚ ਗਿਆ। ਮਾਮਾ ਤੂੰ ਨਿਆਣਾ ਆ, ਹੈਂ? ਤੂੰ ਘੁੰਮੀ ਜਾਂਦਾ
ਨਿਆਣਿਆਂ ਚ ਸਿਆਣੇ।
ਹੈਂ ਨਿਆਣਿਆਂ ਚ ਸਿਆਣਾ। ਗਰਮੀ ਇੰਨੀ ਆ, ਵੈਸੇ ਵੀ ਪਾਣੀ ਚ ਨਜ਼ਾਰਾ ਆ ਰਿਹਾ। ਇਹਨੂੰ ਹੋਰ ਕੋਈ ਕੰਮ ਨਹੀਂ, ਕਹਿੰਦਾ ਮੇਰੀ ਰੀਲ ਬਣਾ। ਲੈ ਲੈ ਟਿਕਦਾ ਕਿਤੇ, ਲੈ ਘੁੰਮਦੇ ਫਿਰਦੇ ਨਿਆਣੇ ਕਿੱਦਾਂ ਲੱਗੇ ਆ। ਪਾਣੀ ਦੇਖੋ ਕਿੰਨੀ ਤੇਜ਼ ਭਰਦੇ ਪਏ ਆ,
10 ਰਿੰਗਟਾਂ ਦਾ ਪਾਣੀ ਪੀ ਗਏ ਅੱਧੇ ਦਿਨ ਚ।
ਘੰਟੇ ਤੱਕ ਬੋਤਲ ਭਰੂਗਾ ਇਹ। ਜੇ ਬੰਦਾ ਪੀਣਾ ਵੀ ਚਾਹਵੇ ਘੱਟੋ ਘੱਟ 5 ਮਿੰਟ ਤਾਂ ਲਾਊਗਾ ਜਿੰਨਾ ਤੇਜ਼ ਪਾਣੀ ਆ ਰਿਹਾ ਹੈ।
ਆਹ ਤੇਰੇ 2 ਰਿੰਗਟ ਤਾਂ ਬਚ ਰਹੇ ਆ।
ਚੱਲ ਪੀ ਲੈ ਮਾਮਾ, ਅੱਧਾ ਘੰਟਾ ਲਾ ਕੇ ਤੂੰ ਪਾਣੀ ਭਰਿਆ, 2 ਮਿੰਟਾਂ 'ਚ ਮੁਕਾ ਦੇਣਾ।
ਇਹ ਸਿਸਟਮ ਹੋਰ ਹੈ, ਸਿਸਟਮ ਵਿਗਾੜੋ ਨਾ, ਇਹ ਸਿਸਟਮ ਸੁਧਾਰ ਸਕਦੇ ਸੁਧਾਰ ਲਓ, ਨਹੀਂ ਤੇ ਮੈਂ ਕਿਹਾ ਵੀ ਪੰਜਾਬ ਨਾ ਬਣਾ, ਇੰਡੀਆ ਨਾ ਬਣਾਓ।
ਹਾਂਜੀ ਹਾਂਜੀ, ਪੰਜਾਬ ਇੰਡੀਆ ਵਰਗਾ ਨਾ ਕਰੋ। ਹਾਂਜੀ
ਸਾਨੂੰ ਇਹ ਡਰ ਲੱਗਾ ਹੁੰਦਾ, ਹੋਰ ਕੁਝ ਨਹੀਂ। ਸਾਨੂੰ ਇਹ ਡਰ ਆ ਵੀ 4-5 ਸਾਲਾਂ ਨੂੰ ਜਦੋਂ ਇਸ ਸਿਸਟਮ ਦੇ ਵਿੱਚ ਆ ਗਏ ਸਾਰੇ ਮੁੰਡੇ, ਨਵੀਂ ਜਨਰੇਸ਼ਨ, ਇਹਨਾਂ ਨੇ ਫਿਰ ਸਿਸਟਮ ਥੱਲੇ ਕਰ
ਹਾਂਜੀ, ਉਹ ਹੁਣ ਹੀ ਸਖਤਾਈ ਹੋ ਰਹੀ ਆ,
ਹੋ
ਹਾਂ,
ਸਰਕਾਰ ਚੇਂਜ ਹੋ ਜਾਣੀ ਹੁਣ ਜਦੋਂ
ਅੱਜ
ਕੰਜ਼ਰਵੇਟਿਵ ਆ ਗਏ, ਇਹਨਾਂ ਚੱਕ ਦੇਣਾ ਜੀ ਇਹਨਾਂ ਨੇ।
ਉਹਨਾਂ ਨੇ ਚੱਕ ਦੇਣਾ।
ਸਾਰੇ ਹੁਣ ਨਹੀਂ ਗੱਲ
4-5 ਸਾਲਾਂ ਦੇ ਵਿੱਚ ਦੇਖਿਆ ਕਾਫੀ ਫਰਕ, ਅਜੀਬ ਜਿਹਾ ਹੀ ਹੋ ਗਿਆ ਮਾਹੌਲ ਉੱਥੇ ਦਾ। ਖਾਸ ਕਰ ਆਹ ਦੋ ਤਿੰਨ ਏਰੀਆ ਜਿਹੜੇ ਸਰੀ, ਬਰੈਂਪਟਨ, ਇਹਨਾਂ ਦੇ ਤਾਂ
ਹਾਂ, ਇੱਕ ਹੋਰ ਹੈ ਬਰੈਂਪਟਨ ਹੈ, ਬਰੈਂਪਟਨ ਦੇ ਨਾਲ ਯਾਰ ਕਿਹੜਾ ਜਗ੍ਹਾ ਹੈ ਕਿਹੜੀ ਆ ਉਹ, ਉੱਥੇ ਵੀ ਪੰਜਾਬੀ ਬਹੁਤ ਹੋ ਗਏ।
ਉਹ ਥਾਂ ਹੀ
ਮਿਸੀਸਾਗਾ।
ਹਾਂ, ਮਿਸੀਸਾਗਾ ਹੋ ਗਿਆ, ਮਿਸੀਸਾਗਾ, ਮਾਲਟਨ।
ਮਿਸੀਸਾਗਾ।
ਮਾਲਟਨ ਵੀ।
ਹੁਣ ਲੋਕੀ ਦੁਖੀ ਹੋ ਗਏ ਯਾਰ, ਗੱਲ ਇਹ ਹੈ। ਹੁਣ ਅੱਜ ਜਿਵੇਂ ਆਹ ਸੜਕ ਜਾਂਦੀ ਆ, ਮਿਊਜ਼ਿਕ ਲਾਇਆ ਹੋਇਆ ਪੂਰਾ ਸਪੀਕਰ ਨਾਲ ਲਾ ਕੇ ਪੰਜਾਬੀ ਗਾਣੇ, ਪਾਰਕਿੰਗ ਲੋਟ 'ਚ ਮੰਜਾ ਡਾਹ ਕੇ ਬੈਠ ਕੇ ਗੇੜੇ ਕੱਢੀ ਜਾਂਦੇ ਨੇ ਵੀ ਦੱਸੋ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ?
ਇੱਦਾਂ ਦਾ ਮਾਹੌਲ ਤਾਂ ਪੰਜਾਬ 'ਚ ਵੀ ਨਹੀਂ
ਬੜਾ ਦੇਖ ਦੇਖ ਕੇ ਹੈਰਾਨ ਹੋਈਦਾ ਯਾਰ ਇਹ।
ਨਹੀਂ,
ਚਲੋ ਰੱਬ ਭਲਾ ਕਰੇ ਜੀ ਸਾਰਿਆਂ ਦਾ।
ਚਲੋ
ਹਾਂਜੀ ਹਾਂ,
ਚੰਗਾ, ਖੁਸ਼ੀ ਹੋਈ ਤੁਹਾਨੂੰ ਮਿਲ ਕੇ ਪੁੱਤਰ,
ਚਲੋ ਜੀ, ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ, ਆਨੰਦ ਪ੍ਰਸੰਨ, ਖੁਸ਼ ਰਹੋ, ਇਹੀ ਹੈ, ਚੜ੍ਹਦੀ ਕਲਾ 'ਚ ਰਹੋ। ਬੜੀ ਖੁਸ਼ੀ ਹੋਈ ਮਿਲ ਕੇ ਤੁਹਾਨੂੰ
ਠੀਕ ਹੈ ਜੀ,
ਤੁਹਾਨੂੰ ਵੀ ਮਿਲ ਕੇ ਬਹੁਤ ਖੁਸ਼ੀ ਹੋਈ ਜੀ।
ਸਾਰਿਆਂ ਨੂੰ। ਮਿਹਰਬਾਨੀ, ਚੰਗਾ ਜੀ, ਓਕੇ ਭਾਜੀ,
ਬਹੁਤ ਖੁਸ਼ੀ ਹੋਈ, thank you ਜੀ, ਓਕੇ,
ਪੰਜਾਬੀ ਪੰਜਾਬੀ ਨੂੰ ਮਿਲ ਕੇ ਬਹੁਤ ਖੁਸ਼ੀ ਹੁੰਦੀ ਹੈ।
ਬਹੁਤ ਬਹੁਤ ਖੁਸ਼, ਚੰਗੀ ਭਾਜੀ।
ਚਲੋ ਜੀ, ਓਕੇ।
ਸਤਿ ਸ਼੍ਰੀ ਅਕਾਲ।
ਅੰਕਲ ਜੀ ਕੈਨੇਡਾ ਤੋਂ ਸੀਗੇ, ਕਾਫੀ ਦੇਰ ਗੱਲਬਾਤ ਹੋਈ, ਕਈ ਗੱਲਾਂ ਰਿਕਾਰਡ ਕਰ ਹੋਈਆਂ, ਕਈ ਨਹੀਂ ਹੋਈਆਂ, ਕਿਉਂਕਿ ਸਿੱਧਾ ਵੀ ਕਿਸੇ ਮੂਹਰੇ ਕੈਮਰਾ ਕਰਦੇ ਚੰਗੇ ਨਹੀਂ ਲੱਗਦੇ। ਤੇ ਗੱਲ ਸ਼ੁਰੂ ਹੋਈ ਸੀਗੀ ਘੁੰਮਣ ਫਿਰਨ ਤੋਂ, ਵੀ ਉਹ ਘੁੰਮਣ ਫਿਰਨ ਆਏ ਨੇ ਇੱਥੇ, ਹੈ ਉਹ ਕੈਨੇਡਾ ਤੋਂ, ਤੇ ਗੱਲ ਖਤਮ ਹੋਈ ਜਾ ਕੇ ਉੱਥੇ ਦੇ ਮਾਹੌਲ ਬਾਰੇ ਜੋ ਹੁਣ ਚੱਲ ਰਿਹਾ। ਤੇ ਇਹ 'ਚ ਕੋਈ ਦੋ ਰਾਏ ਵੀ ਨਹੀਂ ਹੈਗੀ, ਸੱਚੀ ਦੇ ਵਿੱਚ ਕੈਨੇਡਾ ਦਾ ਜਿਹੜਾ ਮਾਹੌਲ ਆ ਕਾਫੀ ਜ਼ਿਆਦਾ 10 ਸਾਲਾਂ ਦੇ ਵਿੱਚ ਬਦਲ ਗਿਆ। ਸ਼ਾਇਦ ਇੱਦਾਂ ਦਾ ਮਾਹੌਲ ਪੰਜਾਬ ਵਾਲਿਆਂ ਨੇ ਪੰਜਾਬ ਦੇ ਵਿੱਚ ਵੀ ਨਹੀਂ ਕ੍ਰੀਏਟ ਕੀਤਾ ਜਿੱਦਾਂ ਦਾ ਹੁਣ ਜਾ ਕੇ ਆਪਣੇ ਵਾਲੇ। ਇਹ 'ਚ ਕਹਿਣ 'ਚ ਕੋਈ ਬੁਰਾਈ ਵਾਲੀ ਗੱਲ ਨਹੀਂ ਵੀ ਸੱਚ ਵੀ ਆ, ਝੂਠ ਵੀ ਨਹੀਂ ਆ ਤੇ ਸੱਚ ਵੀ ਨਹੀਂ ਆ। ਕੁਝ ਪਰਸੈਂਟੇਜ ਇਹੋ ਜਿਹੀ ਹੈਗੀ ਆ ਜਿਹੜੀ ਜਾ ਕੇ ਉੱਥੇ ਮਾਹੌਲ ਖਰਾਬ ਕਰਦੀ ਆ। ਸੋ ਹਮੇਸ਼ਾ ਕਮਿਊਨਿਟੀ ਨੂੰ ਜੇ ਉੱਪਰ ਲੈ ਕੇ ਜਾਣਾ ਤਾਂ ਚੰਗੀਆਂ ਗੱਲਾਂ ਮੂਹਰੇ ਜ਼ਿਆਦਾ ਆਉਣੀਆਂ ਚਾਹੀਦੀਆਂ, ਨਾ ਕਿ ਮਾੜੀਆਂ ਗੱਲਾਂ।
ਬਾਕੀ ਕੋਈ ਚੱਕਰ ਨਹੀਂ, ਪਿਆਰ ਆ ਆਪਣਾ ਪੰਜਾਬੀ ਭਾਈਆਂ ਨਾਲ।
ਹਵਾ ਬਾਕੀ ਪੰਜਾਬੀ ਨੂੰ ਦੇਖ ਕੇ ਪੰਜਾਬੀ ਖੁਸ਼ ਤਾਂ ਬਹੁਤ ਹੁੰਦਾ, ਕਿਤੇ ਵੀ ਮਿਲ ਜੇ ਕਿਤੇ,
ਭਾਈ ਦਾ ਨੇਚਰ ਬਹੁਤ ਵਧੀਆ ਸੀਗਾ। ਜੇ ਭਾਈ ਨੇ ਵੀਡੀਓ ਦੇਖੀ,
ਹਨਾ। ਬਾਕੀ ਜੋ ਉਹਨਾਂ ਨੇ ਗੱਲਾਂ ਕਹੀਆਂ ਕੋਈ ਝੂਠ ਵੀ ਨਹੀਂ ਇਹਦੇ 'ਚ।
ਇਹ ਸਹੀ ਗੱਲ ਆ।
ਬਾਕੀ ਜੇ ਤੁਸੀਂ ਉੱਥੇ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਜ਼ਿਆਦਾ ਹੀ ਹੋਊਗਾ, ਕਿਉਂਕਿ ਮੇਰੇ ਯਾਰ ਮਿੱਤਰ ਵੀ ਸਾਰੇ ਰਹਿੰਦੇ ਆ, ਪਤਾ ਆਪਾਂ ਨੂੰ ਕਿੱਦਾਂ ਦਾ ਮਾਹੌਲ ਉੱਥੇ ਕ੍ਰੀਏਟ ਹੋ ਰਿਹਾ ਇਸ ਟਾਈਮ। ਬਾਕੀ ਜੇ ਜੋਬਸ ਨੂੰ ਲੈ ਕੇ ਕਹਿ ਲਈਏ, ਉਹ ਵੀ ਕਾਫੀ ਜ਼ਿਆਦਾ ਸਟਰਗਲ ਚੱਲ ਰਿਹਾ।
ਲਾਈਨਾਂ ਲੱਗੀਆਂ ਪਈਆਂ ਨੇ ਵੀਰੇ, ਉਹ ਲਾਈਨਾਂ।
ਬਾਕੀ ਇਹ ਆ ਲਾਈਨਾਂ ਤੇ ਲਾਈਨਾਂ, ਹਾਂ ਸਹੀ ਗੱਲ ਆ, ਲਾਈਨ ਬਹੁਤ ਜ਼ਿਆਦਾ ਲਾਈਨਾਂ ਤੇ ਲਾਈਨਾਂ ਲੱਗੀਆਂ ਪਈਆਂ। ਜੇ ਟਵਿਨ ਟਾਵਰ ਦੀ ਗੱਲ ਕਰਾਂ ਤਾਂ MALAYSIA ਦੀ ਪਹਿਚਾਣ ਜੇ ਆਪਾਂ ਸਰਚ ਵੀ ਮਾਰਾਂਗੇ ਤਾਂ ਸਭ ਤੋਂ ਪਹਿਲਾਂ ਇਹ ਬਿਲਡਿੰਗ ਦਿਸਦੀ ਆ। ਇਹ ਸਭ ਤੋਂ ਉੱਚੀ ਬਿਲਡਿੰਗ ਹੈ ਜਿਹੜੇ ਦੇ ਡੋਰ ਟਾਵਰਾਂ ਦੇ ਵਿੱਚੋਂ ਬ੍ਰਿਜ ਲੰਘਦਾ ਆ, ਜਿਹੜੀ ਉਹਨੂੰ ਸਾਰਿਆਂ ਤੋਂ ਅਲੱਗ ਬਣਾਉਂਦੀ ਆ। ਤੇ ਜਿੰਨੀ ਇਹ ਸਾਰੀ ਬਿਲਡਿੰਗ ਆ, ਸਾਰੀ ਸਟੇਨਲੈਸ ਸਟੀਲ ਨਾਲ ਬਣੀ ਹੋਈ ਆ, ਸ਼ੀਸ਼ਾ ਸਟੀਲ ਇਕੱਲੇ ਯੂਜ਼ ਹੋਇਆ ਇਹਦੇ 'ਚ, ਜਿਹੜੀ ਉਹਨੂੰ ਹੋਰ ਅਲੱਗ ਬਣਾਉਂਦੀ ਆ ਬਾਕੀ ਬਿਲਡਿੰਗਾਂ ਨਾਲੋਂ। ਹੁਣ ਤੁਰਦੇ ਤੁਰਦੇ ਨਿਕਲਦੇ ਆ ਇੱਥੋਂ ਹੀ, KL tower ਵਿੱਚੋਂ ਨਿਕਲ ਜਾਣਾ। ਮੌਸਮ ਥੋੜ੍ਹਾ ਜਿਹਾ ਚੇਂਜ ਹੋ ਗਿਆ, ਬੱਦਲ ਜਿਹੇ ਲੱਗ ਰਹੇ ਆ, ਚੇਂਜ ਹੋਇਆ ਹੋ ਜੇ ਤਾਂ ਚੰਗੀ ਗੱਲ ਆ। 7-Eleven ਚੋਂ ਥੋੜ੍ਹਾ ਜਿਹਾ ਸਮਾਨ ਲੈਣਾ, ਦੇਖਦੇ ਆ। ਚੱਲ ਯਾਰ, ਜੂਸ ਦੇਖ ਲੈ, ਜੂਸ ਕੋਈ ਆਹ ਹੈਗਾ ਬੋਬੀ, can ਆ 5 ਰਿੰਗਟ ਦੇ। ਇਹ ਕੀ ਆ? ਇਹ ਤਾਂ ਉਹ ਚੀਜ਼ ਆ ਯਾਰ।
ਜਿਹੜੇ ਉਹ ਕਹਿੰਦਾ ਸੀਗਾ।
ਆਹੋ, ਇਹ ਤਾਂ ਐਨਰਜੀ ਜੀ ਵਾਲੀ ਆ। ਮਾਂ ਕਹਿ ਰਿਹਾ ਜਾਂ ਤਾਂ ਬੋਤਲ ਪੂਰੀ ਹੋ ਕੇ ਦੇਖ ਲੈ, ਕੋਈ ਮਿਲਦੀ ਆ ਤਾਂ ਵੱਡੀ। ਉਹ ਜੂਸ ਵਾਲੀਆਂ ਦੂਜੀਆਂ ਨੇ, ਦੋ ਜੂਸ ਫੜ ਲਾ।
ਇਸ ਏਰੀਏ 'ਚ ਆ ਕੇ ਗੱਡੀਆਂ ਸਾਰੀਆਂ ਤਗੜੀਆਂ ਤਗੜੀਆਂ ਦੇਖਣ ਨੂੰ ਮਿਲਦੀਆਂ। ਟੈਸਲਾ ਖੜੀ ਹੋਈ ਆ, ਪਰ ਰੰਗ ਬੜਾ ਅਜੀਬ ਜਿਹਾ, ਨੀਲਾ ਜਿਹਾ।
ਹੋ ਗਿਆ ਉਹੀ ਕੰਮ ਜਿਹਦਾ ਡਰ ਸੀਗਾ। ਲੋ ਮੀਂਹ ਓ ਮੀਂਹ ਲੱਗ ਗਈ ਝੂਟੀ, ਲਾ ਹੀ ਲਈ ਜਾਂਦੇ ਆਪਣੇ। ਮੌਸਮ ਖਰਾਬ ਦਿਖਾ ਰਿਹਾ ਸੀ, ਪਰ ਸੋਚਿਆ ਸੀ ਵੀ ਨਹੀਂ ਮੌਸਮ ਵਧੀਆ ਹੋ ਗਿਆ, ਪਰ ਮੀਂਹ ਪੈ ਹੀ ਗਿਆ। ਚੰਗਾ ਬੋਬੀ, ਤੂੰ ਟਰੈਵਲ ਕਰਨ ਆਇਆ, ਮਾਮਾ ਮੀਂਹ ਪਵਾਤਾ ਹੁੰਦੇ।
ਮਾਮਾ ਲੱਗ ਗਿਆ ਉਹਦੇ ਵਾਂਗੂ, ਕਾਕੇ ਵਾਂਗੂ।
ਆਹੋ ਕਾਕੇ, ਮੀਂਹ ਪਵਾਤਾ ਹੀ, ਉਹ ਕੰਮ ਕਰਤਾ ਤੂੰ ਅੱਜ। KL tower ਤੇ ਜਾਣ ਲਈ ਉਹਨਾਂ ਨੇ ਉਹ ਲਾਈਆਂ ਹੋਈਆਂ free vans. If you can free shuttle ਬੱਸਾਂ ਲਾਈਆਂ ਹੋਈਆਂ ਉਹਨਾਂ।
ਟਾਵਰ ਜਿਹੜਾ ਕਾਫੀ ਉਚਾਈ ਤੇ ਆ ਤੇ ਜਾਂਦੇ ਜਾਂਦੇ ਬੱਸ ਹੋ ਜਾਂਦੀ ਆ ਬੰਦੇ ਦੀ ਜੇ ਤੁਰ ਕੇ ਜਾਵੇ। ਫ੍ਰੀ ਬੱਸਾਂ ਇਹਨਾਂ ਲਾਈਆਂ ਹੋਈਆਂ, ਪਰ ਥੋੜ੍ਹੀ ਕਈ ਵਾਰ ਵੇਟ ਕਰਨੀ ਪੈਂਦੀ ਹੈ, ਮਿਲ ਜਾਂਦੀ ਆ। ਜਾਂ ਫਿਰ ਤੁਰ ਕੇ ਜਾਓ ਜਾਂ ਫਿਰ ਇੱਥੋਂ ਟੈਕਸੀ ਜਾਂਦੀ ਆ। ਹੈ ਥੋੜ੍ਹਾ ਹੀ ਰਸਤਾ ਬਿਲਕੁਲ ਹੀ, ਪਰ ਉਚਾਈ ਜੀ ਇੰਨੀ ਆ ਬੰਦੇ ਦੀ ਬੱਸ ਗਰਮੀ ਨਾਲ ਹੀ ਹੋ ਜਾਂਦੀ ਹੈ, ਗਰਮੀ ਇੰਨੀ ਆ।
50 cents.
For opening the door.
Okay, okay.
For opening the door.
Thank you.
Okay, have a nice day.
Okay, thank you. Where are you from?
Holland.
Holland. Okay. Bye bye. <laughs> Where is your 50 cent? KL tower ਪਹੁੰਚ ਗਏ। ਇੱਥੋਂ ਟਿਕਟਾਂ ਦੇਖਦੇ ਆ ਕਿੰਨੇ ਕੁ ਦੀਆਂ ਮਿਲਦੀਆਂ। ਦੋ ਤਿੰਨ ਤਰ੍ਹਾਂ ਦੀਆਂ ਡੈਸਕਸ ਨੇ ਜਿੱਥੇ ਤੁਸੀਂ ਜਾ ਸਕਦੇ ਹੋ। ਉਹਦਾ ਹਰੇਕ ਦਾ ਅਲੱਗ-ਅਲੱਗ ਜਿਹੜਾ ਆ ਰਿੰਗਟ ਆ, ਕੁਝ ਕਿਤੇ 50 60। ਦੇਖਦੇ ਆ ਹੁਣ ਪ੍ਰੋਪਰ ਜਾ ਕੇ ਕਿੰਨੇ ਲੱਗਦੇ ਆ ਕਿੰਨੇ ਨਹੀਂ। ਕਾਫੀ ਬਣਿਆ ਇੱਥੇ ਖਾਣ ਪੀਣ ਨੂੰ, ਪੂਰਾ ਵਿਊ ਪੁਆਇੰਟ ਬਣਿਆ ਹੋਇਆ।
ਲਓ ਜੀ, ਟਿਕਟ ਕਾਊਂਟਰ ਹੀ ਬੰਦ ਕੀਤਾ ਪਿਆ ਇਹਨਾਂ ਨੇ। ਮੌਸਮ ਖਰਾਬ ਹੋ ਗਿਆ ਜਿਹਦੇ ਕਰਕੇ ਮੀਂਹ ਪੈ ਗਿਆ, ਤੇ ਮੀਂਹ ਕਰਕੇ ਇਹਨਾਂ ਨੇ ਹੁਣ ਉੱਪਰ ਨਹੀਂ ਲੈ ਕੇ ਜਾਣਾ ਕਿਸੇ ਨੂੰ ਵੀ, ਤਾਂ ਕਰਕੇ ਟਿਕਟਾਂ ਬੰਦ ਹੀ ਕਰਤੀਆਂ ਇਹਨਾਂ ਨੇ ਦੇਣੀਆਂ। ਜਿਹੜੇ ਉੱਪਰ ਗਏ ਸੀ ਉਹਨਾਂ ਨੂੰ ਵੀ ਥੱਲੇ ਲਾਹ ਲਿਆ ਇਹਨਾਂ ਨੇ। ਦੇਖਦੇ ਆ ਹੁਣ, ਪਤਾ ਨਹੀਂ ਸ਼ਾਇਦ ਹੀ ਦੇਣ ਟਿਕਟਾਂ ਅੱਜ ਤਾਂ, ਅੱਜ ਦਾ ਕੈਂਸਲ ਹੀ ਲੱਗਦਾ ਕੰਮ।
ਉਹ ਆਇਆ ਨਹੀਂ ਸੀ ਯਾਰ ਸਾਡੇ ਪਾਕਿਸਤਾਨ।
ਹਾਂਜੀ ਹਾਂਜੀ।
ਆਉਣਾ ਸੀਗਾ ਉਹਨੇ, ਆਇਆ ਸੀਗਾ, ਜਾ ਆਇਆ ਸੀ ਇੱਕ ਵਾਰ ਹਨਾ, ਜਾ ਆਇਆ ਸੀ, ਜਾ ਆਇਆ ਸੀ, ਜਾ ਆਇਆ ਸੀ।
ਨਹੀਂ, ਉਹ ਗਿੱਪੀ ਆਇਆ ਸੀ। ਉਹ ਗਿੱਪੀ ਨਹੀਂ, ਉਹ ਦੂਜਾ ਯਾਰ ਜਿਹਨੇ ਲਾਂਘਾ ਖਲਵਾਇਆ ਸੀ। ਅੱਛਾ, ਸਿੱਧੂ।
ਅੱਛਾ, ਨਵਜੋਤ ਸਿੱਧੂ, ਨਵਜੋਤ ਸਿੱਧੂ।
ਆਹੋ ਯਾਰ, ਆਪਣਾ ਯਾਰ।
ਮੈਂ ਕਿਤੇ ਮੂਸੇ ਵਾਲੇ ਦੀ ਗੱਲ ਕਰਦੇ ਹੋ,
ਮੂਸੇ ਵਾਲਾ ਤਾਂ ਵਿਚਾਰਾ ਬੀਤ ਗਿਆ।
ਉਹ ਤਾਂ ਬੀਤ ਗਿਆ।
ਸਰ ਇੱਧਰ ਆ ਯਾਰ।
ਆ ਜਾਓ,
ਤੁਸੀਂ ਪਹਿਲਾਂ ਇਕੱਲੇ ਦੀ ਖਿਚਾਓ।
ਉਹ ਕੱਲੇ ਦੀ ਖੈਰ, ਕੱਲੇ ਪਤਾ ਨਹੀਂ ਤੇ ਸੋਹਣੀ ਆਂਦੀ ਇਹਦੀ।
10 ਜਣਾਂ ਨੂੰ ਖਿਚਾਓ, 10 11 ਦੇ
ਪੱਟੇ ਖਿਲਾਰ ਕੇ ਨਾਲ ਸੋਹਣੀ ਆਂਦੀ।
ਇਹ ਕਿਹੜਾ ਫੋਨ ਜੇ? ਇਹ ਤੁਹਾਡੇ ਤੋਂ ਛੋਟਾ ਹੀ ਹੈ।
ਬਾਹਰ ਤੋਂ ਇਹਦੀ ਵੀਡੀਓ ਬਣਾਈ ਹੋਣੀ ਜਿਹੜੀ ਆਪਾਂ ਇੱਥੇ ਗੱਲਾਂ ਕਰਨ ਦੇ ਹਾਂ।
ਹਾਂਜੀ ਕਰਤਾਰਪੁਰ, ਹਾਂਜੀ ਕਰਤਾਰਪੁਰ ਹੋ ਗਏ 3-2.5 ਸਾਲ ਪਹਿਲਾਂ ਗਿਆ ਸੀ ਮੈਂ
ਤੇ ਕਰਤਾਰਪੁਰ ਵੀ ਜਾ ਕੇ ਆਏ
ਕਰਤਾਰਪੁਰ ਉੱਥੇ ਆਓ, ਨਨਕਾਣਾ ਸਾਡੇ ਕਰੀਬ ਹੈ, ਨਨਕਾਣਾ
ਕਰਤਾਰਪੁਰ ਆਇਆ ਸੀ ਮੈਂ
ਹਾਂਜੀ ਹਾਂਜੀ, ਜਾ ਕੇ ਆਏ ਆ, ਫੇਰ ਮੌਕਾ ਮਿਲਿਆ ਜ਼ਰੂਰ ਆਵਾਂਗੇ ਫੇਰ।
ਸਾਹਿਬ। ਹਾਂ, ਪਹਿਲਾਂ ਆਏ ਪੂਰਾ ਪ੍ਰੋਟੋਕੋਲ ਦਿਆਂਗੇ ਤੁਹਾਨੂੰ ਤੇ ਆਪਾਂ ਇੱਕ ਲਿਸਟ ਨੇ।
ਦੁਬਾਰਾ ਜਲਦੀ। ਰਾਹ ਜ਼ਿਆਦਾ ਦਿੱਤਾ।
ਅਸੀਂ ਉਦੋਂ ਅਸੀਂ ਪੰਗਾ ਲੈ ਲਿਆ ਇੱਕ ਉਹਦਾ ਟਰਕੀ ਦਾ। ਓਏ ਹੋਏ ਯਾਰ, ਇੱਧਰੋਂ ਪਹਿਲਾਂ ਏਅਰਪੋਰਟ ਦਾ ਜੀ ਉਹ ਕਰੋਨਾ ਟੈਸਟ, ਉਹ ਨੱਕ 'ਚ ਤੀਲੀਆਂ, ਏਅਰਪੋਰਟ ਤੇ ਆ ਕੇ ਫਿਰ ਨੱਕ 'ਚ ਤੀਲੀਆਂ, ਅਗਲੇ ਏਅਰਪੋਰਟ ਤੇ ਜਾ ਕੇ ਫਿਰ ਨੱਕ 'ਚ ਤੀਲੀਆਂ, ਉੱਥੋਂ ਨਿਕਲੇ ਕਰਾਉਣ ਤੋਂ ਪਹਿਲਾਂ ਜੀ ਤੁਸੀਂ ਇੱਥੇ ਟੈਸਟ ਕਰਾਉਣਾ, ਫਿਰ ਨੱਕ 'ਚ ਤੀਲੀਆਂ, ਏਅਰਪੋਰਟ ਤੇ ਆਏ ਵਾਪਸ ਫਿਰ ਨੱਕ 'ਚ ਤੀਲੀਆਂ, ਉਹ ਟੈਸਟ ਦੇਣ ਵਾਸਤੇ ਕਰੋਨਾ ਵਾਲਾ।
ਉਹ ਟੈਸਟ ਵਾਲਾ
ਅੱਛਾ, ਲਾਹੌਰ ਪਹੁੰਚੇ ਫਿਰ ਨੱਕ 'ਚ ਤੀਲੀਆਂ, ਉਹ ਪੰਗੇ ਨਹੀਂ ਪੈ ਗਿਆ ਯਾਰ, ਹੁਣ ਨਹੀਂ ਵਿਜ਼ਿਟ ਕਰਨਾ ਕਰੋਨਾ ਦੇ ਦੌਰਾਨ ਕੋਈ ਵੀ।
ਦੁਬਈ ਕਿੱਦਾਂ ਦਾ ਲੱਗਦਾ ਤੈਨੂੰ?
ਦੁਬਈ ਦਾ ਮਾਸ਼ੀ ਦੁਬਈ ਵੀ ਆਹੀ ਨੈਚੁਰਲ ਬਿਊਟੀ ਕੋਈ ਨਹੀਂ ਉਹਨਾਂ 'ਚ, ਬਿਲਡਿੰਗ ਹੀ ਬਿਲਡਿੰਗ ਆ ਦੁਬਈ
ਨੈਚੁਰਲ ਨਹੀਂ ਬਿਲਡਿੰਗ ਹੀ ਆ।
ਬਿਲਡਿੰਗ ਆ।
ਵੀ।
KL tower ਤੋਂ ਤਾਂ ਅਸੀਂ ਇੱਦਾਂ ਹੀ ਮੁੜਨ ਲੱਗੇ ਹਾਂ ਵਾਪਸ, ਕਿਉਂਕਿ ਇਹਨਾਂ ਨੇ ਜਿਹੜਾ ਕਾਊਂਟਰ ਆ ਖੋਲ੍ਹਿਆ ਹੀ ਨਹੀਂ ਟਿਕਟ ਕਾਊਂਟਰ ਦੁਬਾਰਾ, ਹੁਣ ਕੱਲ੍ਹ ਦੇਖਦੇ ਆ। ਦੂਜੀ ਗੱਲ ਇਹ, ਜਿਹੜੇ ਸਾਨੂੰ ਲਹਿੰਦੇ ਪੰਜਾਬ ਤੋਂ ਦੋ ਪੰਜਾਬੀ ਮਿਲੇ ਸੀ, ਕਾਫੀ ਦੇਰ ਬੈਠੇ ਉਹਨਾਂ ਨਾਲ ਗੱਲਾਂ ਗੁੱਲਾਂ ਮਾਰੀ ਗਏ। ਤੇ ਦੂਜਾ ਜਿਹੜੇ ਥੱਲੇ ਬੰਦੇ ਉਤਾਰਤੇ ਸੀ ਉਹਨਾਂ ਨੇ ਮੀਂਹ ਕਰਕੇ, ਉਹਨਾਂ ਵਿੱਚੋਂ ਇਹ ਦੋਵੇਂ ਭਾਜੀ ਵੀ ਸੀਗੇ। ਤੇ ਇਹਨਾਂ ਨੇ ਤਾਂ ਹੁਣ ਚੱਲ ਜਾਣਾ ਕੱਲ੍ਹ ਵਾਪਸੀ ਦੁਬਈ ਨੂੰ ਚੱਲ ਜਾਣਾ ਇਹਨਾਂ ਨੇ। ਤੇ ਟਾਵਰ ਵਾਲਿਆਂ ਨੇ ਦੁਬਾਰਾ ਟਿਕਟਾਂ ਇਸ਼ੂ ਕਰਤੀਆਂ ਇਹਨਾਂ ਨੂੰ ਵੀ ਤੁਸੀਂ ਦੁਬਾਰਾ, ਤੁਹਾਨੂੰ ਥੱਲੇ ਉਤਾਰਤਾ ਇਸ ਕਰਕੇ ਤੁਸੀਂ ਦੁਬਾਰਾ ਆ ਸਕਦੇ ਹੋ। ਤੇ ਭਾਈ ਹੁਣਾਂ ਨੇ ਤੇ ਹੁਣ ਦੁਬਾਰਾ ਆਉਣਾ ਨਹੀਂ, ਉਹਨਾਂ ਨੇ ਟਿਕਟਾਂ ਦੇ ਦਿੱਤੀਆਂ ਸਾਨੂੰ। ਹੁਣ ਅਸੀਂ ਜਦੋਂ ਮਰਜ਼ੀ ਹਫ਼ਤੇ ਦੇ ਵਿੱਚ ਜਦੋਂ ਮਰਜ਼ੀ ਆ ਕੇ ਦੁਬਾਰਾ ਚੜ੍ਹ ਸਕਦੇ ਹਾਂ। ਫਿਲਹਾਲ ਤਾਂ ਹੁਣ ਅਸੀਂ ਵਾਪਸ ਚੱਲੇ ਹਾਂ। ਅੱਜ ਦੇ ਵਲੋਗ ਨੂੰ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਫਿਰ ਨਵੇਂ ਇੱਕ ਵਲੋਗ ਦੇ ਵਿੱਚ।